ਪਿਛਲੇ 2 ਸਾਲਾਂ ਤੋਂ ਇੱਕੋ ਹੀ ਮੰਗ ਆ, ਸਾਡਾ ਇੱਕ ਮਿਨੀਮਮ ਰੇਟ ਸੈੱਟ ਕਰ ਦਿਓ 25 ਰੁਪਏ ਪਰ ਕਿਲੋਮੀਟਰ। ਅਸੀਂ ਧਰਨੇ ਵੀ ਦੇ ਲਏ ਜੀ, ਹੜਤਾਲਾਂ ਵੀ ਕਰ ਲਿਆ, ਘਿਰਾਓ ਵੀ ਕਰ ਲਿਆ ਰਾਜਪਾਲ ਦਾ ਜੀ। ਅਸੀਂ ਭੁੱਖ ਹੜਤਾਲ ਵੀ ਕੀਤੀ, ਜਿਹ 'ਚ 10 ਦਿਨ ਮੈਂ ਭੁੱਖ ਹੜਤਾਲ ਤੇ ਬੈਠਾ ਰਿਹਾ ਤੇ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਮੰਨ ਲਈਆਂ ਜੀ। ਵਾਈਟ ਪਲੇਟ ਬਾਈਕ ਨਹੀਂ ਚੱਲੇਗੀ, ਵਾਈਟ ਪਲੇਟ ਗੱਡੀ ਨਹੀਂ ਚੱਲੇਗੀ, ਜਿਹੜਾ ਵਿੱਚ ਬੈਠੇਗਾ ਉਹਦਾ ਵੀ ਚਲਾਨ, ਜਿਹੜਾ ਚਲਾਏਗਾ ਉਹਦਾ ਵੀ ਚਲਾਨ, ਕਿਲੋਮੀਟਰ ਵੀ ਤੁਹਾਨੂੰ ਸੈੱਟ ਕਰ ਦਾਂਗੇ, ਐਗਰੀਗੇਟਰ ਪਾਲਿਸੀ ਦੇ ਹਿਸਾਬ ਨਾਲ ਲਾਇਸੈਂਸ ਦੇ ਦਾਂਗੇ। ਹੁਣ ਉਹਨਾਂ ਨੇ ਲਾਇਸੈਂਸ ਵੀ ਦੇਤੇ ਜੀ। ਹੁਣ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਕੰਪਨੀਆਂ ਤੇ ਤੁਹਾਡਾ ਐਗਰੀਮੈਂਟ ਹੈ। ਜਦੋਂ ਲਾਇਸੈਂਸ ਤੁਸੀਂ ਦੇ ਰਹੇ ਹੋ, ਬੈਠ ਕੇ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਉਠਾ ਰਹੇ ਹੋ ਹੜਤਾਲਾਂ ਤੋਂ, ਸਾਡੀ ਗੱਲ ਮੰਨ ਰਹੇ ਹੋ, ਹੁਣ ਮੌਕੇ ਤੇ ਆ ਕੇ ਤੁਸੀਂ ਬੈਕਆਊਟ ਮਾਰ ਜਾਂਦੇ ਹੋ। ਈ ਰਿਕਸ਼ੇ ਵਾਲੇ ਨੂੰ ਪੁੱਛ ਲੈਂਦੇ ਜੀ, 25 ਸੈਕਟਰ ਤੇ ਕਿਰਾਏ ਦੇ 250 ਤੋਂ ਥੱਲੇ ਕੋਈ ਨਹੀਂ ਜਾਂਦਾ, ਸਾਡੇ ਵਾਲੇ 125 ਰੁਪਏ ਰੇਟ ਆ ਰਿਹਾ। ਉਹ ਸਾਨੂੰ ਕਹਿ ਰਹੇ ਕਿ ਤੁਸੀਂ ਟੈਕਸੀ ਵਾਲਿਆਂ ਨੇ ਸਾਡਾ ਰੇਟ ਖਰਾਬ ਕਰਤਾ। ਆਟੋ ਵਾਲੇ ਕਹਿ ਰਹੇ 34 ਸੈਕਟਰ ਦਾ ਅਸੀਂ 200 ਲੈਂਦੇ ਆ, ਤੁਸੀਂ 200 ਰੁਪਏ 'ਚ ਖਰੜ ਚਲੇ ਜਾਂਦੇ ਹੋ। ਏਸੀ ਚਲਾ ਕੇ, ਦੋ ਏਅਰਬੈਗ ਲੈ ਕੇ, ਪੈਨਿਕ ਬਟਨ ਲਗਾ ਕੇ, ਕਮਰਸ਼ੀਅਲ ਇੰਸ਼ੋਰੈਂਸ ਕਰਾ ਕੇ ਅਸੀਂ ਆਪਦੇ ਬੱਚੇ ਨਹੀਂ ਪਾਲਣੇ ਜੀ। ਇਹ ਤਾਂ ਪਰੇਸ਼ਾਨ ਸਰਕਾਰਾਂ ਤੇ ਕੰਪਨੀਆਂ ਤੇ ਪ੍ਰਸ਼ਾਸਨ ਤਿੰਨੇ ਮਿਲ ਕੇ ਮਿਲੀ ਭੁਗਤ ਨਾਲ ਸਾਨੂੰ ਮਾਰਨ ਦੀ ਕਗਾਰ ਤੇ ਹੈ ਜੀ। 10 ਰੁਪਏ ਦੀ ਰਾਈਡ ਆ ਰਹੀ ਹੈ, 20 ਰੁਪਏ ਦੀ ਰਾਈਡ, ਅਸੀਂ ਕਿੱਥੇ ਜਾਈਏ? 40 ਰੁਪਏ 'ਚ ਰੇਲਵੇ ਸਟੇਸ਼ਨ, 150 ਰੁਪਏ 'ਚ ਰਿਕਸ਼ੇ ਵਾਲਾ ਨਹੀਂ ਜਾ ਰਿਹਾ, 40 'ਚ ਸਾਡੀ ਗੱਡੀ ਜਾ ਰਹੀ ਹੈ। ਇਸ ਕਰਕੇ ਅਸੀਂ ਆਪਦਾ ਰੇਟ ਜੀ ਪ੍ਰਸ਼ਾਸਨ ਨਾਲ ਹੁਣ ਜਾ ਕੇ ਆਏ ਸੀ, ਡੀਸੀ ਸਾਹਿਬ ਨੂੰ ਮਿਲ ਕੇ ਆਏ, ਐਸਟੀ ਸਾਹਿਬ ਨੂੰ ਮਿਲ ਕੇ ਆਏ। ਉਹਨਾਂ ਨੇ ਹੱਥ ਖੜੇ ਕਰਤੇ ਜੀ, ਇਲੈਕਸ਼ਨ ਤੋਂ ਬਾਅਦ ਦੇਖਾਂਗੇ, ਕੰਪਨੀਆਂ ਨਾਲ ਤੁਹਾਡਾ ਐਗਰੀਮੈਂਟ ਹੋਇਆ, ਤੁਸੀਂ ਦੇਖੋ ਤੇ ਉਹ ਦੇਖਣ। ਅਸੀਂ ਦੇਖ ਲਿਆ ਜੀ, ਹੁਣ 34 ਤਾਂ ਅਸੀਂ ਲੈ ਨਹੀਂ ਰਹੇ, ਅਸੀਂ 25 ਰੁਪਏ ਲੈ ਰਹੇ ਹਾਂ ਵਿਦ ਏਸੀ, ਨਾਨ ਏਸੀ 20 ਰੁਪਏ ਜੀ। ਚੰਡੀਗੜ੍ਹ ਦੇ ਵਿੱਚ 40,000 ਮੋਟਰਸਾਈਕਲ ਚੱਲ ਰਿਹਾ ਜੀ ਟਰਾਈ ਸਿਟੀ ਦੇ ਵਿੱਚ, ਇਹਨਾਂ ਐਪਾਂ ਦੇ ਥਰੂ, ola, uber, ਇਨਡਰਾਈਵਰ ਤੇ ਰੈਪਿਡੋ ਚਾਰਾਂ 'ਚ ਚੱਲ ਰਿਹਾ ਜੀ। ਤੇ ਪੰਜ ਮੋਟਰਸਾਈਕਲ ਨੂੰ ਤਾਂ ਕਮਰਸ਼ੀਅਲ ਲਾਇਸੈਂਸ ਮਿਲਿਆ, ਬਾਕੀ ਸਾਰੇ ਇਲੀਗਲ ਹੈ। ਤੇ ਚਲਾਨ ਕਿਉਂ ਨਹੀਂ ਕਰਦੇ? 1800 ਮੋਟਰਸਾਈਕਲ ਦੀ ਫੋਟੋ ਤੇ ਵੀਡੀਓ ਮੈਂ ਪ੍ਰਸ਼ਾਸਨ ਨੂੰ 25 ਵਾਰ ਭੇਜ ਚੁੱਕਿਆ, ਚਲਾਨ ਹੀ ਨਹੀਂ ਕਰਦੇ, ਨਾ ਬਾਉਂਡ ਕਰਦੇ, ਨਾ ਕਾਰਵਾਈ ਕਰਦੇ।
Living India News ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਅੱਜ ਅਸੀਂ ਪਹੁੰਚੇ ਹੋਏ ਹਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਇੱਕ ਯੂਨੀਅਨ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ola Uber ਦੇ ਇਸਤੇਮਾਲ ਕਰਦੇ ਨੇ, ਉਸ ਦੇ ਹਿਸਾਬ ਦੇ ਨਾਲ ਆਪਾਂ ਨੂੰ 1 ਕਿਲੋਮੀਟਰ 25 ਰੁਪਏ ਦੇ ਹਿਸਾਬ ਨਾਲ ਆਪਾਂ ਨੂੰ ਪੇ ਕਰਨਾ ਪਵੇਗਾ। ਆਮ ਲੋਕਾਂ ਨੂੰ ਇਸ ਤੇ ਝਟਕਾ ਵੀ ਲੱਗ ਸਕਦਾ, ਪਰ ਇਹਨਾਂ ਦੀ ਵੀ ਆਪਣੀ ਇੱਕ ਵੱਖਰੀ ਮੰਗ ਹੈ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਧਰਨਾ ਕਿਉਂ ਦੇ ਰਹੇ ਆ, ਕੀ ਇਹਨਾਂ ਦਾ ਕੀ ਸਿਸਟਮ ਹੈ। ਸਾਡੇ ਨਾਲ ਇੱਕ ਸਰ ਮੌਜੂਦ ਨੇ, ਆਪਾਂ ਉਹਨਾਂ ਤੋਂ ਗੱਲਬਾਤ ਕਰਦੇ ਹਾਂ। ਸਰ, ਇਹ ਮਾਮਲਾ ਕੀ ਹੈ?
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਦੇਸ਼ ਦੇ ਚੌਥੇ ਸਤੰਭ ਹੋ ਜਿਹੜੇ ਸਾਡੀ ਗਰੀਬਾਂ ਦੀ ਆਵਾਜ਼ ਚੱਕਦੇ ਹੋ। ਤੁਹਾਨੂੰ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਡੀ ਆਵਾਜ਼ ਲਈ ਇੱਥੇ ਆਏ। ਸਾਡਾ ਮੈਟਰ ਹੈ ਜੀ, ਪਿਛਲੇ 2 ਸਾਲਾਂ ਤੋਂ ਇੱਕੋ ਹੀ ਮੰਗ ਹੈ, ਸਾਡਾ ਇੱਕ ਮਿਨੀਮਮ ਰੇਟ ਸੈੱਟ ਕਰ ਦਿਓ 25 ਰੁਪਏ ਪਰ ਕਿਲੋਮੀਟਰ। ਅਸੀਂ ਧਰਨੇ ਵੀ ਦੇ ਲਏ ਜੀ, ਹੜਤਾਲਾਂ ਵੀ ਕਰ ਲਿਆ, ਘਿਰਾਓ ਵੀ ਕਰ ਲਿਆ ਰਾਜਪਾਲ ਦਾ ਜੀ। ਅਸੀਂ ਭੁੱਖ ਹੜਤਾਲ ਵੀ ਕੀਤੀ, ਜਿਹ 'ਚ 10 ਦਿਨ ਮੈਂ ਭੁੱਖ ਹੜਤਾਲ ਤੇ ਬੈਠਾ ਰਿਹਾ ਤੇ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਮੰਨ ਲਈਆਂ ਜੀ। ਵਾਈਟ ਪਲੇਟ ਬਾਈਕ ਨਹੀਂ ਚੱਲੇਗੀ, ਵਾਈਟ ਪਲੇਟ ਗੱਡੀ ਨਹੀਂ ਚੱਲੇਗੀ, ਜਿਹੜਾ ਵਿੱਚ ਬੈਠੇਗਾ ਉਹਦਾ ਵੀ ਚਲਾਨ, ਜਿਹੜਾ ਚਲਾਏਗਾ ਉਹਦਾ ਵੀ ਚਲਾਨ, ਕਿਲੋਮੀਟਰ ਵੀ ਤੁਹਾਨੂੰ ਸੈੱਟ ਕਰ ਦਾਂਗੇ, ਐਗਰੀਗੇਟਰ ਪਾਲਿਸੀ ਦੇ ਹਿਸਾਬ ਨਾਲ ਲਾਇਸੈਂਸ ਦੇ ਦਾਂਗੇ।
ਹੁਣ ਉਹਨਾਂ ਨੇ ਲਾਇਸੈਂਸ ਵੀ ਦੇਤੇ ਜੀ, ਹੁਣ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਕੰਪਨੀਆਂ ਤੇ ਤੁਹਾਡਾ ਐਗਰੀਮੈਂਟ ਹੈ। ਜਦੋਂ ਲਾਇਸੈਂਸ ਤੁਸੀਂ ਦੇ ਰਹੇ ਹੋ, ਬੈਠ ਕੇ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਉਠਾ ਰਹੇ ਹੋ ਹੜਤਾਲਾਂ ਤੋਂ, ਸਾਡੀ ਗੱਲ ਮੰਨ ਰਹੇ ਹੋ, ਹੁਣ ਮੌਕੇ ਤੇ ਆ ਕੇ ਤੁਸੀਂ ਬੈਕਆਊਟ ਮਾਰ ਜਾਂਦੇ ਹੋ। ਜਦੋਂ ਚੰਡੀਗੜ੍ਹ ਪ੍ਰਸ਼ਾਸਨ ਨੇ 31 ਮਾਰਚ 2022 ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਢਿਆ, ਜਿਹਦੇ ਵਿੱਚ ਲਿਖਿਆ ਹੋਇਆ ਕਿ ਏਸੀ ਟੈਕਸੀ ਦਾ 34 ਰੁਪਏ ਰੇਟ ਅਸੀਂ ਲੈ ਸਕਦੇ ਹਾਂ, ਇਸ ਤੋਂ ਵੱਧ ਨਹੀਂ ਲੈ ਸਕਦੇ। ਨੌਨ ਏਸੀ ਦਾ 25 ਲੈ ਸਕਦੇ ਹਾਂ ਅਸੀਂ। ਸਾਨੂੰ ਆਹ ਸਾਡਾ ਉਹ ਰੇਟ ਹੈ ਜੀ, ਇਹ ਉਹਨਾਂ ਦਾ ਨੋਟੀਫਿਕੇਸ਼ਨ ਹੈ ਚੰਡੀਗੜ੍ਹ ਦਾ ਜੀ, 34 ਰੁਪਏ ਪਰ ਕਿਲੋਮੀਟਰ ਜੀ, ਠੀਕ ਹੈ ਜੀ। ਨਾਈਟ ਚਾਰਜੇਸ ਦਾ 25% ਐਕਸਟਰਾ ਲੈ ਸਕਦੇ ਆ, ਜੇ ਵੇਟਿੰਗ ਕਰਾਉਂਦਾ 1 ਘੰਟੇ ਦਾ 100 ਰੁਪਏ ਉਹ ਐਕਸਟਰਾ ਲੈ ਸਕਦੇ ਆ।
ਨਹੀਂ, ਉਹਨਾਂ ਨੇ ਕਿਹਾ ਸੀ ਤੁਹਾਨੂੰ ਉਸ ਹਿਸਾਬ ਨਾਲ ਮਿਲਦਾ ਨਹੀਂ ਪਿਆ ਫਿਰ।
ਸਾਨੂੰ ਜੀ ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਥੇ ਆਪਾਂ ਈ ਰਿਕਸ਼ੇ ਵਾਲੇ ਨੂੰ ਪੁੱਛ ਲੈਂਦੇ ਜੀ, 25 ਸੈਕਟਰ ਦੇ ਕਿਰਾਏ ਦੇ 250 ਤੋਂ ਥੱਲੇ ਕੋਈ ਨਹੀਂ ਜਾਂਦਾ, ਸਾਡੇ ਵਾਲੇ 125 ਰੁਪਏ ਰੇਟ ਆ ਰਿਹਾ। ਉਹ ਸਾਨੂੰ ਕਹਿ ਰਹੇ ਕਿ ਤੁਸੀਂ ਟੈਕਸੀ ਵਾਲਿਆਂ ਨੇ ਸਾਡਾ ਰੇਟ ਖਰਾਬ ਕਰਤਾ। ਆਟੋ ਵਾਲੇ ਕਹਿ ਰਹੇ 34 ਸੈਕਟਰ ਦਾ ਅਸੀਂ 200 ਲੈਂਦੇ ਆ, ਤੁਸੀਂ 200 ਰੁਪਏ 'ਚ ਖਰੜ ਚਲੇ ਜਾਂਦੇ ਹੋ, ਏਸੀ ਚਲਾ ਕੇ, ਦੋ ਏਅਰਬੈਗ ਲੈ ਕੇ, ਪੈਨਿਕ ਬਟਨ ਲਗਾ ਕੇ, ਕਮਰਸ਼ੀਅਲ ਇੰਸ਼ੋਰੈਂਸ ਕਰਾ ਕੇ। ਅਸੀਂ ਆਪਦੇ ਬੱਚੇ ਨਹੀਂ ਪਾਲਣੇ ਜੀ। ਇਹ ਤਾਂ ਪਰੇਸ਼ਾਨ ਸਰਕਾਰਾਂ ਤੇ ਕੰਪਨੀਆਂ ਤੇ ਪ੍ਰਸ਼ਾਸਨ ਤਿੰਨੇ ਮਿਲ ਕੇ ਮਿਲੀ ਭੁਗਤ ਨਾਲ ਸਾਨੂੰ ਮਾਰਨ ਦੀ ਤਦਾਰ ਤੇ ਹੈ ਜੀ। ਕਦੀ ਕਿਹੜਾ ਟੈਕਸ ਵਧਾ ਦਿੰਦੇ ਆ, ਕਦੀ ਕਿਹੜਾ ਚਲਾਨ ਵਧਾ ਦਿੰਦੇ ਆ। ਆਹ ਬਾਈਕਾਂ ਤੁਹਾਡੇ ਸਾਹਮਣੇ ਚੱਲੀ ਜਾਂਦੀਆਂ ਜੀ ਚਿੱਟੀ ਪਲੇਟਾਂ ਤੇ, ਕਿਹੜੇ ਕਮਰਸ਼ੀਅਲ ਇਹਨਾਂ ਤੇ ਨੰਬਰ ਲੱਗੇ ਆ, ਕਿਹੜੀ ਇਹਨਾਂ ਦੀ ਵਰਦੀ ਹੈ? ਸਾਡਾ ਵਰਦੀ ਦਾ ਵੀ ਚਲਾਨ ਹੈ, ਆਟੋ ਵਾਲੇ ਦਾ ਵੀ ਚਲਾਨ ਹੈ, ਵਰਦੀ ਵਾਲੇ ਦਾ। ਫਿਰ ਇਹਨਾਂ ਦੀ ਕਿਹੜੀ ਵਰਦੀ ਪਾਈ ਹੁੰਦੀ ਹੈ? ਸਾਡੀ ਮੈਡੀਕਲ ਕਿੱਟ ਨਹੀਂ ਹੁੰਦੀ, ਸਾਡਾ ਤਾਂ ਵੀ ਚਲਾਨ ਹੈ। ਇਹਨਾਂ ਦੀ ਕਿਹੜੀ ਮੈਡੀਕਲ ਕਿੱਟ ਹੈ ਜੀ? ਸਾਡਾ ਪੈਨਿਕ ਬਟਨ ਨਹੀਂ ਲੱਗਿਆ ਤਾਂ ਚਲਾਨ ਹੈ, ਇਹਨਾਂ ਦਾ ਕਿਹੜਾ ਪੈਨਿਕ ਬਟਨ ਲੱਗਿਆ ਜੀ? ਤੇ ਕਿਸੇ ਵੀ ਤਰੀਕੇ ਨਾਲ ਪ੍ਰਸ਼ਾਸਨ ਐਗਰੀਗੇਟਰ ਪਾਲਿਸੀ ਦੇ ਅਧੀਨ ਜਿਹਨਾਂ ਨੂੰ ਲਾਇਸੈਂਸ ਦੇ ਰਹੀ ਹੈ, ਸਾਡੀ ਕੰਪਨੀ ਐਗਰੀਗੇਟਰ ਪਾਲਿਸੀ 2020 ਦੇ ਹਿਸਾਬ ਨਾਲ ਹਰੇਕ ਡਰਾਈਵਰ ਦਾ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਹੋਣਾ ਚਾਹੀਦਾ ਜੀ, 10 ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ। ਇਹ ਐਗਰੀਗੇਟਰ ਪਾਲਿਸੀ 'ਚ ਲਿਖਿਆ, ਜੇ ਲਾਇਸੈਂਸ ਲੈਣਾ ਤੇ ਇਹ ਕੰਡੀਸ਼ਨ ਹੈ, ਤੇ ਜੇ ਤੁਸੀਂ ਲਾਇਸੈਂਸ ਦਿੱਤਾ ਹੈ ਤੇ ਫਿਰ ਦਿਖਾ ਦਿਓ ਕਿਸੇ ਡਰਾਈਵਰ ਦਾ 5 ਲੱਖ ਦਾ ਮੈਡੀਕਲ ਦੀ ਕਿਸੇ ਦੀ PDF file ਆਈ ਹੋਵੇ। ਕੋਈ ਇੰਸ਼ੋਰੈਂਸ ਨਹੀਂ ਹੋ ਰਿਹਾ ਜੀ। 2016 ਤੋਂ ਇਹੀ ਹਾਲ ਹੋ ਰਿਹਾ। ਜਿਹੜੀਆਂ ਹੜਤਾਲਾਂ ਹੋਈਆਂ ਮਹੀਨੇ ਦੀ, 28 ਦਿਨ ਦੀ, 10 ਦਿਨ ਦੀ, 20 ਦਿਨ ਦੀ, ਸਾਡੀ ਗੱਡੀ 90% ਲੋਨ ਤੇ ਹੈ ਜੀ। ਸਵਾ ਸਵਾ ਲੱਖ, 1.5 ਲੱਖ ਜਿਹੜੀ ਜਮ੍ਹਾਂ ਪੂੰਜੀ ਸੀ, ਅਸੀਂ ਆਪਣੀਆਂ ਭੈਣਾਂ ਦੀਆਂ, ਧੀਆਂ ਦੀਆਂ, ਮਾਵਾਂ ਦੀਆਂ ਗਹਿਣੇ ਧਰ ਧਰ ਕੇ ਜੀ ਡਾਊਨ ਪੇਮੈਂਟ ਦੇ ਕੇ ਗੱਡੀਆਂ ਲਈਆਂ। ਹੁਣ 10 ਰੁਪਏ ਦੀ ਰਾਈਡ ਆ ਰਹੀ ਹੈ, 20 ਰੁਪਏ ਦੀ ਰਾਈਡ ਆ, ਅਸੀਂ ਕਿੱਥੇ ਜਾਈਏ? 40 ਰੁਪਏ 'ਚ ਰੇਲਵੇ ਸਟੇਸ਼ਨ, 150 ਰੁਪਏ 'ਚ ਰਿਕਸ਼ੇ ਵਾਲਾ ਜਾ ਰਿਹਾ, 40 'ਚ ਸਾਡੀ ਗੱਡੀ ਜਾ ਰਹੀ ਹੈ। ਇਸ ਕਰਕੇ ਅਸੀਂ ਆਪਦਾ ਰੇਟ ਜੀ ਪ੍ਰਸ਼ਾਸਨ ਨਾਲ ਹੁਣ ਜਾ ਕੇ ਆਏ ਸੀ, ਡੀਸੀ ਸਾਹਿਬ ਨੂੰ ਮਿਲ ਕੇ ਆਏ, ਐਸਡੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਨੇ ਹੱਥ ਖੜੇ ਕਰਤੇ ਜੀ, ਇਲੈਕਸ਼ਨ ਤੋਂ ਬਾਅਦ ਦੇਖਾਂਗੇ, ਕੰਪਨੀਆਂ ਨਾਲ ਤੁਹਾਡਾ ਐਗਰੀਮੈਂਟ ਹੋਇਆ, ਤੁਸੀਂ ਦੇਖੋ ਤੇ ਉਹ ਦੇਖਣ। ਅਸੀਂ ਦੇਖ ਲਿਆ ਜੀ, ਹੁਣ 34 ਤਾਂ ਅਸੀਂ ਲੈ ਨਹੀਂ ਰਹੇ, ਅਸੀਂ 25 ਰੁਪਏ ਲੈ ਰਹੇ ਹਾਂ ਵਿਦ ਏਸੀ, ਨੌਨ ਏਸੀ 20 ਰੁਪਏ ਜੀ। ਕਸਟਮਰ ਨੂੰ ਲੈਂਟੇ ਦੇ ਸਾਹਮਣੇ ਖੜ੍ਹਦੇ ਹਾਂ ਜੀ, ਇੱਥੇ ਸਭ ਤੋਂ ਜ਼ਿਆਦਾ ਕਸਟਮਰ ਸਾਡਾ ਆਉਂਦਾ ਤੇ ਸਾਰੀਆਂ ਕੰਪਨੀਆਂ ਇੱਥੋਂ ਵੱਧ ਤੋਂ ਵੱਧ ਕਮਿਸ਼ਨ ਕਮਾਉਂਦੀਆਂ ਸਾਡੇ ਤੋਂ। ਗੱਡੀ ਉਹਨਾਂ ਦੀ ਨਹੀਂ, ਡਰਾਈਵਰ ਉਹਨਾਂ ਦਾ ਨਹੀਂ ਜੀ, ਟੈਕਸ ਵੀ ਸਾਡਾ, ਗੱਡੀ ਵੀ ਸਾਡੀ, ਉਸ ਤੋਂ ਬਾਅਦ ਇੰਸ਼ੋਰੈਂਸ ਵੀ ਸਾਡੀ ਜੀ, ਕਿਸ਼ਤ ਵੀ ਸਾਡੀ, CNG ਵੀ ਅਸੀਂ ਪਵਾ ਰਹੇ ਹਾਂ ਤੇ ਰੇਟ ਉਹਨਾਂ ਦਾ। ਇਹ ਤਾਂ ਕਿਤੇ ਨਹੀਂ ਸਕਦਾ। ਉਹ ਰੇਟ ਵਧਾਉਣ ਦੀ ਗੱਲ, ਹਰ ਸਾਲ ਹਰ ਚੀਜ਼ ਦਾ ਰੇਟ ਵੱਧਦਾ 10%, ਮਾਚਿਸ ਦੀ ਡੱਬੀ ਦਾ ਰੇਟ ਵੀ ਵੱਧਦਾ ਜੀ, ਸਾਡਾ ਹਰ ਸਾਲ 15% ਘੱਟ ਜਾਂਦਾ।
ਜੇ ਉਹ ਐਕਸ਼ਨ ਨਹੀਂ ਲੈਂਦੇ ਜਾਂ ਤੁਹਾਡੀ ਮੰਗ ਨਹੀਂ ਮੰਨਦੇ, ਫਿਰ ਕੀ ਕਰੋਗੇ ਤੁਸੀਂ?
ਅਸੀਂ ਆਫਲਾਈਨ ਚੱਲਾਂਗੇ ਜੀ। ਅਸੀਂ ਕੀ ਮੰਗ ਕਰਾਂਗੇ ਜੀ? ਅਸੀਂ ਕੀ ਕਰਦੇ ਸੀ ਸਾਡੇ ਨਾਲ ਜੀ, ਮੈਂ ਮੰਨ ਲਓ ਮੈਂ ਵੀ ਪ੍ਰਧਾਨ ਹਾਂ, ਟਰਾਈ ਸਿਟੀ ਦਾ ਪ੍ਰਧਾਨ ਹਾਂ, ਮੇਰਾ ਨਾਮ ਅਮਨਦੀਪ ਸਿੰਘ ਹੈ। ਮੈਂ ਕੀ ਕਰਦਾ ਸੀ ਜੀ, ਮੈਂ ਕਹਿੰਦਾ ਸੀ ਆ ਜਾਓ ਜੀ 10 ਦਿਨ ਦੀ ਹੜਤਾਲ ਕਰ ਲਓ, 10 ਦਿਨ ਗੱਡੀਆਂ ਬੰਦ ਕਰਾ ਲਈਆਂ, ਉਹ 'ਚ ਵੀ ਸਾਡਾ ਹੀ ਨੁਕਸਾਨ, 10 ਦਿਨ ਅਸੀਂ ਕੰਮ ਹੀ ਨਹੀਂ ਕੀਤਾ। ਉਹ ਕੰਪਨੀਆਂ ਕਹਿੰਦੀਆਂ ਹਾਂਜੀ ਇੱਕ ਨੇ ਕਰਤਾ 25, ਦੂਜੇ ਨੇ ਕਰਤਾ 20, ਇੱਕ ਨੇ ਕਰਤਾ 18, ਉਹ ਫਿਰ ਰੌਲਾ ਪੈ ਜਾਂਦਾ, 15 ਦਿਨ ਬਾਅਦ ਉਹ ਫਿਰ ਥੱਲੇ ਕਰ ਦਿੰਦੇ ਆ।
ਹੁਣ ਫਿਰ 10 ਰੁਪਏ ਕਿਲੋਮੀਟਰ ਤੇ ਲਿਆਏ ਜੀ। 10 ਰੁਪਏ ਕਿਲੋਮੀਟਰ ਦੇ ਬਾਈਕ ਟੈਕਸੀ ਦਾ ਕੋਈ ਰੇਟ ਹੀ ਨਹੀਂ ਇਹ 'ਚ, ਬਾਈਕ ਟੈਕਸੀ ਹੈ ਹੀ ਨਹੀਂ ਜੀ, ਆਟੋ ਦਾ ਰੇਟ ਆ ਲਾਸਟ, ਤੇ ਬਾਈਕ ਟੈਕਸੀ 10 ਰੁਪਏ ਸਾਡੇ ਬਰਾਬਰ ਚੱਲੀ ਜਾਂਦੀ ਹੈ। ਜੇ ਤੁਸੀਂ ਆਨਲਾਈਨ ਐਪ ਬੁੱਕ ਕਰਦੇ ਹੋ ਜੀ, ਆਟੋ ਦਾ ਰੇਟ ਸਾਡੇ ਤੋਂ ਵੱਧ ਆਉਂਦਾ ਹੈ। ਦੱਸੋ, 3 ਲੱਖ ਦਾ ਆਟੋ ਤੇ 10 ਲੱਖ ਦੀ ਗੱਡੀ 'ਚ ਫਰਕ ਹੀ ਨਹੀਂ। ਇੱਕ ਐਪ ਦੇ ਵਿੱਚ ਚਾਹੇ ਉਹ ਸਾਡੀ 7 ਲੱਖ ਦੀ ਗੱਡੀ ਹੈ, ਚਾਹੇ ਉਹ 10 ਲੱਖ ਦੀ ਗੱਡੀ ਹੈ, ਚਾਹੇ ਉਹ 30 ਲੱਖ ਦੀ ਗੱਡੀ ਹੈ, ਇੱਕੋ ਰੇਟ ਹੈ। ਇੱਕੋ ਰਾਈਡ ਉਹਨੂੰ ਵੀ ਪਈ ਜਾਂਦੀ ਹੈ, ਸਾਨੂੰ ਵੀ ਪਈ ਜਾਂਦੀ ਹੈ, ਤੇ ਨੁਕਸਾਨ ਕਿਹਦਾ ਹੋਊਗਾ ਜੀ? ਸਾਡਾ। ਤੁਸੀਂ ਦੇਖੋ, ਕੰਪਨੀਆਂ ਅਗਰ ਆਪਣੀ ਕੰਪਨੀ ਚਲਾਉਣ ਵਾਸਤੇ, ਨਵੀਂ ਕੰਪਨੀ ਕੋਈ ਆਉਂਦੀ ਹੈ, ਪੁਰਾਣੀ ਕੰਪਨੀ ਨੂੰ ਦਬਾਉਣ ਵਾਸਤੇ ਜਾਂ ਆਪ ਨੂੰ ਚਲਾਉਣ ਵਾਸਤੇ ਤੁਸੀਂ ਜ਼ਰੂਰ ਕਸਟਮਰ ਨੂੰ ਫਾਇਦਾ ਦਿਓ, ਅਸੀਂ ਮਨਾ ਨਹੀਂ ਕਰਦੇ, ਪਰ ਆਪਣੀ ਜੇਬ 'ਚੋਂ ਦਿਓ ਨਾ। ਸਾਡੀ ਜੇਬਾਂ 'ਚ ਕੋਈ ਮਾਰ ਮਾਰ ਰਹੇ ਹੋ? ਉਹ ਤਾਂ ਸਾਡੀ ਜੇਬ 'ਚੋਂ ਪੈਸੇ ਕੱਢ ਕੇ ਸਾਨੂੰ ਕਹਿੰਦੇ ਨਾਲ ਪਾਰਟਨਰ ਹੋ ਤੁਸੀਂ, ਤੇ ਪਾਰਟਨਰ ਦਾ ਭੁੱਖਾ ਮਰ ਰਿਹਾ, ਤੁਸੀਂ ਕਰੋੜਪਤੀ ਹੋ ਗਏ, ਤੁਹਾਡੇ ਤਾਂ ਸ਼ੇਅਰ ਮਾਰਕੀਟ 'ਚ ਸ਼ੇਅਰ ਵਿਕ ਰਹੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਆਮ ਲੋਕ ਤੁਹਾਡੇ ਨਾਲ ਖੜਨਗੇ, ਉਹਨਾਂ ਨੂੰ ਇਹ ਤੇ ਮਹਿੰਗਾ ਨਹੀਂ ਪਊਗਾ?
ਸਾਡੇ ਤੋਂ ਜੀ ਕਸਟਮਰ 25 ਰੁਪਏ ਰੇਟ ਲੈ ਕੇ ਜਾ ਰਹੇ ਜੀ, 20 ਰੁਪਏ ਲੈ ਕੇ ਜਾ ਰਹੇ ਜੀ ਇੱਥੋਂ। ਅਸੀਂ ਆਪਦੇ ਡਰਾਈਵਰਾਂ ਵੀਰਾਂ ਨੂੰ ਅਪੀਲ ਕਰ ਰਹੇ ਹਾਂ ਜੀ, ਬਾਈ ਇਸ ਰੇਟ ਤੇ ਜਾਓ, ਨਹੀਂ ਤਾਂ ਨਾ ਜਾਓ, ਸਾਡੀ ਕੋਈ ਜ਼ਬਰਦਸਤੀ ਨਹੀਂ ਜੀ।
ਜਦੋਂ ਸਰਜ ਲੱਗ ਜਾਂਦਾ ਮੈਡਮ, ਉਦੋਂ ਵੀ ਹਾਈ ਰੇਟ ਦਿੰਦਾ ਨਾ ਕਸਟਮਰ। ਜਦੋਂ ਸਰਜ ਲੱਗਦਾ, ਉਦੋਂ ਵੀ ਹਾਈ ਰੇਟ ਮਿਲਦਾ ਕਸਟਮਰ ਨੂੰ। ਕਸਟਮਰ ਜਦੋਂ ਇੱਕ ਰਾਈਡ 200 ਰੁਪਏ ਦੀ ਹੈ, ਉਹੀ ਰਾਈਡ 550 ਦੀ ਹੋਈ, ਉਦੋਂ ਵੀ ਕਸਟਮਰ ਬੈਠ ਕੇ ਜਾਂਦਾ ਜੀ। ਤੇ ਅੱਜ ਰਾਈਡ 200 ਦੀ ਹੈ, 200 ਵਿੱਚ ਕਹਿੰਦੇ ਏਸੀ ਚਲਾਓ ਜੀ। ਏਸੀ ਨਾਲ ਕੁਝ ਨਹੀਂ ਵਾਰਾ ਖਾਂਦਾ ਜੀ ਸਾਨੂੰ, ਹਨਾ ਜੀ?
ਆਹ ਦੇਖੋ ਮੈਮ, ਆ ਦੇਖੋ, ਇਹ ਜੀ 3 ਕਿਲੋਮੀਟਰ ਤੇ ਜਾਣਾ ਜੀ ਤੇ 40 ਰੁਪਏ ਜੀ। ਆਹ ਦੇਖੋ ਜੀ, 40 ਰੁਪਏ ਜੀ, 18 ਰੁਪਏ, 20 ਰੁਪਏ, 25 ਰੁਪਏ, 35 ਰੁਪਏ, 100 ਰੁਪਏ ਦੀ ਰਾਈਡ ਹੀ ਨਹੀਂ ਹੈਗੀ ਜੀ।
ਅਗਰ ਇਹਨਾਂ ਨਾਲ ਕੋਈ ਬੋਲੋਗੇ ਤਾਂ ਨਾਲ ਨਾਲ ਆਈਡੀ ਬੰਦ ਕਰ ਦਿੰਦੇ ਇੰਡਰਾਈਵ ਵਾਲੇ। ਕੁਛ ਵੀ ਬੋਲੋਗੇ, ਨਾਲ ਨਾਲ ਆਈਡੀ ਬੰਦ ਕਰ ਦਿੰਦੇ ਨੇ ਜੀ।
ਬੰਦ ਕਰਤੀ ਜੀ।
ਇਹਨਾਂ ਦਾ ਨਾ ਹੈ ਨਾ ਕੋਈ ਮਾਂ ਤੇ ਨਾ ਕੋਈ ਪਿਓ ਏ। ਪਤਾ ਨਹੀਂ ਕਿੱਥੋਂ ਦੀ ਕੰਪਨੀ ਇਹੀ, ਕਿੱਥੋਂ ਦੀ, ਕਿਹੜੇ ਪਾਕਿਸਤਾਨ ਚੋਂ ਨਿਕਲ ਕੇ ਆਏ ਹੋਏ ਨੇ ਲੋਕ। ਇੱਥੇ ਆ ਕੇ ਲਾਇਸੈਂਸ ਐਸਟੀ ਡਿਪਾਰਟਮੈਂਟ ਦੇਈ ਜਾਂਦਾ ਜੀ ਇਹਨਾਂ ਨੂੰ।
ਸਾਨੂੰ ਪਤਾ ਕੀ ਕਹਿੰਦੇ ਜੀ? ਸਾਨੂੰ ਕਹਿੰਦੇ ਤੁਸੀਂ ਨਾ ਚੱਕੋ। ਜਦੋਂ ਸਾਡੇ ਭਰਾ ਕੋਲ, ਜੇ ਕਿਸੇ ਕੋਲ ਬੰਦੇ ਨੇ ਇਸ ਆਈਡੀ ਤੇ ਕੰਮ ਕਰ ਰਿਹਾ, ਜਿਹਦੇ ਕੋਲ ਇੱਕੋ ਹੀ ਆਈਡੀ ਹੈ, ਚਾਹੇ ਓਲਾ ਉਬਰ, ਉਬਰ ਦਾ ਲਾਇਸੈਂਸ ਕੈਂਸਲ ਹੋ ਗਿਆ ਜੀ, ਉਹਦੇ ਕੋਲ ਲਾਇਸੈਂਸ ਹੀ ਹੈ ਨਹੀਂਗਾ, ਠੀਕ ਹੈ ਜੀ, ਉਹ 8 ਰੁਪਏ ਕਿਲੋਮੀਟਰ ਤੇ ਚਲਾ ਰਹੀ ਹੈ, ਓਲਾ 13 ਤੇ ਚਲਾ ਰਹੀ ਹੈ, ਠੀਕ ਹੈ ਜੀ, ਰੈਪਿਡੋ ਜਿਹੜੀ ਹੈਗੀ ਉਹ 12 ਤੇ ਚਲਾ ਰਹੀ ਹੈ, ਕਦੀ 9 ਰੁਪਏ ਦੇ ਰਹੀ ਹੈ। ਹਰ ਚੀਜ਼ ਮੈਂ ਕਹਿ ਰਿਹਾ ਜੀ, ਇੱਕ ਕਰਨਾਟਕ ਸਰਕਾਰ ਦੇ ਵਿੱਚ ਇੱਕ ਰੇਟ ਤੈਅ ਹੋ ਗਿਆ ਜੀ, ਉਹ ਸਾਰੀਆਂ ਐਪਾਂ ਤੇ ਇੱਕੋ ਰੇਟ ਤੈਅ ਹੈ। ਪਹਿਲੇ 4 ਕਿਲੋਮੀਟਰ ਦਾ 100 ਰੁਪਿਆ, ਜਿਹੜੀ ਉਹ 'ਚ 10 ਲੱਖ ਦੀ ਗੱਡੀ ਦਾ ਅਲੱਗ, 15 ਲੱਖ ਦੀ ਗੱਡੀ ਦਾ ਅਲੱਗ, 15 ਤੋਂ ਅਲੱਗ, ਉਸ ਤੋਂ 25 ਲੱਖ ਦੀ ਲੱਗਦਾ ਅਲੱਗ। ਉਸ ਤੋਂ ਬਾਅਦ 24 ਰੁਪਏ, 26 ਰੁਪਏ, 28 ਰੁਪਏ ਤੇ 30 ਰੁਪਏ ਰੇਟ ਹੈ। ਤੇ ਉਹੀ ਗਵਰਨਮੈਂਟ ਸਾਡੇ ਵਾਲਾ ਰੇਟ ਸਾਡੇ 'ਤੇ ਲਾਗੂ ਕਰ ਦੇਣ, ਉੱਥੇ ਵੀ ਤਾਂ ਐਸਟੀਕੇ ਆਰਟੀਓ ਹੀ ਹੈ, ਉਹ ਵੀ ਸਾਡੇ ਦੇਸ਼ ਦੀ ਰਾਜਧਾਨੀ 'ਚ ਸਟੇਟ ਹੈ ਇੱਕ, ਠੀਕ ਹੈ ਜੀ, ਉਹ ਸਟੇਟ ਤੇ ਸਾਡੀ ਯੂਟੀ 'ਚ ਕਿਉਂ ਨਹੀਂ ਹੋ ਰਿਹਾ ਇਹ ਕੰਮ? ਮਿਨੀਮਮ ਰੇਟ ਜਿੰਨੀ ਦੇਰ ਸਾਰੀਆਂ ਐਪਲੀਕੇਸ਼ਨਾਂ ਤੇ ਸੈੱਟ ਨਹੀਂ ਹੋਊਗਾ ਜੀ, ਸਾਡਾ ਸ਼ੋਸ਼ਣ ਹੁੰਦਾ ਰਹੂਗਾ। ਅਸੀਂ ਕਹਿੰਦੇ ਮਿਨੀਮਮ ਰੇਟ ਦਾ ਇੱਕ ਲੈਟਰ ਦੇ ਦਿਓ। ਓਲਾ ਮੰਨਣ ਨੂੰ ਤਿਆਰ ਹੈ 25 ਰੁਪਏ, ਬਾਕੀ ਮੰਨਣ ਨੂੰ ਤਿਆਰ। ਇਹਦਾ ਮਤਲਬ ਉਹਨਾਂ ਨੇ ਸ਼ੋਸ਼ਣ ਕਰਨਾ। ਜੇ ਤੁਸੀਂ ਡਿਸਕਾਊਂਟ ਦੇਣਾ, ਤੁਸੀਂ ਆਪਦੀ ਜੇਬ 'ਚ ਦਿਓ, ਸਾਡੇ ਤੋਂ ਸਾਨੂੰ ਕਿਉਂ ਮਾਰ ਮਾਰਦੇ ਹੋ? ਜੇ ਤੁਸੀਂ 25 ਵਾਲੀ ਰਾਈਡ 10 ਰੁਪਏ ਦੀ ਦਵਾਣੀ ਹੈ, 15 ਰੁਪਏ ਸਾਨੂੰ ਤਾਂ ਦਿਓ। ਉਹ 10 ਰੁਪਏ ਚੋਂ ਵੀ ਸਾਡਾ ਸਰਵਿਸ ਟੈਕਸ ਕੱਟ ਜਾਂਦਾ 18, 10%, 18% GST ਕੱਟ ਜਾਂਦਾ ਜੀ, 30 40% ਇਹ ਕਮਿਸ਼ਨ ਕੱਟ ਲੈਂਦੇ, ਸਾਡੇ ਪੱਲੇ ਤਾਂ ਕੁਝ ਵੀ ਨਹੀਂ ਪਿਆ।
ਲੁਧਿਆਣੇ ਮੈਡਮ ਗੱਡੀ ਜਾਂਦੀ ਹੈ, 110 ਕਿਲੋਮੀਟਰ ਲੁਧਿਆਣਾ ਹੈ, ਤੇ 1050 ਰੁਪਏ ਬਿੱਲ ਬਣਾਉਂਦੇ ਨੇ, ਉਹਦੇ ਵਿੱਚੋਂ ਹੀ ਪੈਸੇ ਕੱਟ ਲੈਂਦੇ ਸਾਡੇ ਕੋਲੋਂ। ਨਾ ਕਸਟਮਰ ਨੂੰ ਟੋਲ ਟੈਕਸ ਦਿੰਦਾ, ਨਾ ਸਟੇਟ ਟੈਕਸ ਦਿੰਦਾ, ਉਹਦੇ 'ਚ ਵੀ ਰੋਂਦਾ, ਮੈਂ ਕੰਪਲੇਂਟ ਕਰੂੰਗਾ ਜੀ। ਸਾਨੂੰ ਉੱਥੇ ਜਾ ਕੇ 950 ਰੁਪਏ ਮਿਲਦਾ ਜੀ ਲੁਧਿਆਣੇ ਦਾ। ਤੇ ਜੇ ਇੰਡਰਾਈਵ ਦੀ ਗੱਲ ਕਰੀਏ, ਇੰਡਰਾਈਵ ਸਾਡੇ ਕਈ ਭਰਾ ਹੈਗੇ ਨੇ ਵਿੱਚ ਨਵੇਂ ਨਵੇਂ ਕੰਮ ਕਰਦੇ, 600 ਰੁਪਏ ਬੁਕਿੰਗ ਲੈ ਜਾਂਦੇ ਨੇ। ਤੇ ਆਪਾਂ ਕਿੱਥੇ ਜਾਵਾਂਗੇ, ਦੱਸੋ ਤੁਸੀਂ, ਅਸੀਂ ਕਿੱਥੇ ਜਾਵਾਂਗੇ?
ਇੱਦਾਂ ਦੇਖੀਏ, ਇੱਥੋਂ ਨਾ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੇ ਸਾਹਮਣੇ ਰਾਈਡ ਵੀ ਦਿਖਾ ਦੂੰਗਾ। ਇੱਥੋਂ ਪੰਚਕੂਲਾ ਦੀ ਰਾਈਡ ਪੈਂਦੀ ਹੈ, ਠੀਕ ਹੈ ਜੀ। ਹੁਣ 100 ਰੁਪਏ ਦਾ ਪੰਚਕੂਲੇ ਦਾ ਟੈਕਸ ਹੈ, ਜੋ ਅਸੀਂ ਦੇਣਾ ਹੀ ਦੇਣਾ, ਜੋ ਐਂਟਰ ਕਰਨਾ ਸਟੇਟ।
120 ਰੁਪਏ ਜੀ।
ਠੀਕ ਹੈ ਜੀ, 20 ਰੁਪਏ ਸਾਨੂੰ ਆਨਲਾਈਨ ਦੇਣਾ ਪੈਂਦਾ, ਕਿਉਂਕਿ ਬੂਥ ਤਾਂ ਹੈ ਨਹੀਂ ਹੁਣ ਕੋਈ ਕਟਾਉਣ ਵਾਲਾ ਆਨਲਾਈਨ ਪਰਚੀ ਵਾਲਾ। ਆਨਲਾਈਨ ਹੀ ਕਟਾਉਂਦੇ, ਜਿਹਦੇ ਤੋਂ ਆਨਲਾਈਨ ਕਟਾਉਂਦੇ ਉਹ 20 ਰੁਪਏ ਸਾਡੇ ਤੋਂ ਕਮਿਸ਼ਨ ਮੰਗਦਾ। 120 ਕੱਟਦੇ, ਚਲੋ 100 ਹੀ ਮੰਨ ਲਓ। ਇੱਥੋਂ 88 ਰੁਪਏ ਦੀ ਰਾਈਡ ਪੈ ਰਹੀ ਹੈ ਜੀ, 100 ਟੈਕਸ ਦੇਤਾ, ਮੈਂ ਤਾਂ ਪੱਲੋਂ ਛੱਡ ਕੇ ਆਇਆ ਉਹਨੂੰ। ਬੈਸਟੈਕ ਤੋਂ ਬੈਲ ਫੈਕਟਰੀ ਦੀ 15 ਸੈਕਟਰ ਦੀ ਰਾਈਡ ਪੈਂਦੀ ਹੈ ਜੀ 200 ਰੁਪਏ ਦੀ ਉੱਪਰ ਤੇ, 16 ਕਿਲੋਮੀਟਰ ਦੀ ਰਾਈਡ ਹੈ ਜੀ, ਇੱਕ ਘੰਟਾ ਲੱਗਦਾ ਜੀ ਜਾਣ ਤੇ। 100 ਰੁਪਏ ਦੀ ਮੇਰੀ ਸੀਐਨਜੀ ਮੱਚਦੀ ਹੈ, 100 ਮੈਂ ਟੈਕਸ ਦਿੱਤਾ, 200 200 ਦੀ ਰਾਈਡ ਪਈ, 200 ਮੈਂ ਪੱਲੋਂ ਪਾ ਕੇ ਦੇ ਆਇਆ ਕਸਟਮਰ ਨੂੰ। ਤੇ ਅਸੀਂ ਕਿੰਨੀ ਦੇਰ ਗੁਜ਼ਾਰਾ ਕਰ ਲਾਂਗੇ? ਅਸੀਂ ਆਪਦੇ ਬੱਚੇ ਨਹੀਂ ਪੜ੍ਹਾ ਸਕਦੇ ਜੀ। ਅਸੀਂ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਛੱਡੋ, ਸਰਕਾਰੀ 'ਚ ਵੀ ਨਹੀਂ ਪੜ੍ਹਾ ਪਾ ਰਹੇ। ਮੇਰਾ ਬੱਚਾ ਜੀ ਪਿਛਲੇ ਸਾਲ ਤੋਂ ਇਸ ਸਾਲ ਆਇਆ, ਉਹ ਬੈਗ ਮੰਗ ਰਿਹਾ, ਬੋਟਲ ਮੰਗ ਰਿਹਾ ਪਾਣੀ ਦੀ, ਮੈਂ ਦੇਣੀ। ਮੈਂ ਕਹਿੰਦਾ ਬੇਟਾ ਕੋਈ ਨਹੀਂ, ਜਦੋਂ ਮੇਰੇ ਕੋਲ ਦਿੱਲੀ ਦੇ ਦੋ ਚਾਰ ਗੇੜੇ ਲਾ ਕੇ ਮੈਂ ਤੈਨੂੰ ਦਵਾ ਦੂੰਗਾ। ਹੁਣ ਉਹਨਾਂ ਚੀਜ਼ਾਂ 'ਚ ਹੀ ਚੱਲ ਰਿਹਾ ਕਿ ਅਸੀਂ ਇੰਨੇ ਨਿਰਗੇ, ਅਸੀਂ 10 ਲੱਖ ਦੀ ਗੱਡੀ ਲੈ ਕੇ ਅਸੀਂ ਕੈਬ ਆਪਰੇਟਰ ਤਾਂ ਰਹੇ ਨਹੀਂ, ਨਾ ਪਾਰਟਨਰ ਰਹੇ, ਅਸੀਂ ਤਾਂ ਡਰਾਈਵਰ ਰਹਿ ਗਏ ਜੀ। ਸਰਕਾਰ ਕੋਈ ਵੀ ਹੈ ਜੀ, ਚਾਹੇ ਬੀਜੇਪੀ ਹੈ, ਕਾਂਗਰਸ ਹੈ, ਕੋਈ ਸਾਡਾ ਨਹੀਂ ਸੁਣ ਰਹੀ ਗੱਲ। ਸਾਰਿਆਂ ਨੂੰ ਲੈਟਰ ਦੇ ਕੇ ਦੇਖ ਲਏ।
ਦਬਾਅ ਵਿੱਚ ਆ ਕੇ ਅਸੀਂ ਲੋਕ ਕੰਮ ਕਰਦੇ ਪਏ ਹਾਂ ਜੀ। ਕੱਲ ਮੈਂ ਇੱਕ ਰਾਈਡ ਚੱਕੀ 4 ਕਿਲੋਮੀਟਰ ਮੈਡਮ, ਮੈਂ ਪਿਕ ਕਰਨ ਵਾਸਤੇ ਗਿਆ ਉਹਨਾਂ ਨੂੰ। ਉੱਥੇ ਜਾ ਕੇ ਮੈਡਮ ਐਡਾ ਕੁੱਤਾ ਚੱਕੀ ਬੈਠੀ ਹੈ ਜੀ, ਐਡਾ ਕੁੱਤਾ ਚੱਕੀ ਬੈਠੀ ਹੈ। ਮੈਂ ਕਿਹਾ, "Madam, my cab is not allowed dog." ਕਹਿੰਦੀ ਸਭੀ ਡਰਾਈਵਰ ਲੈ ਕੇ जाते हैं, मैं आपको ਐਕਸਟਰਾ ਪੇ ਆਊਟ ਕਰ ਦੂੰਗੀ। ਮੈਂ ਕਿਹਾ, ਮੈਡਮ, ਮੈਨੂੰ ਲੈ ਕੇ ਨਹੀਂ ਜਾਣਾ।
ਪਰ ਉਹ ਕਹਿ ਰਹੇ ਜਿੱਦਾਂ ਸਾਰੇ ਡਰਾਈਵਰ ਕਰਦੇ ਆ, ਫਿਰ ਤੁਹਾਡੇ 'ਚ ਏਕਤਾ ਨਹੀਂ ਹੈ ਜੇ ਉਹ ਕਹਿ ਰਹੇ ਆ।
ਮੈਡਮ, ਸਾਰੇ ਡਰਾਈਵਰ ਦਾ ਮਤਲਬ ਇਨ ਡਰਾਈਵਰ ਡਰਾਈਵਰ। Ola Uber ਵਿੱਚ ਅਲਾਊਡ ਨਹੀਂ ਹੈ ਨਾ, ਡੋਗ ਅਲਾਊਡ ਨਹੀਂ ਹੁੰਦਾ ਕੁੱਤੇ ਦੇ ਬਾਅਦ।
ਉਹਦੇ 'ਚ ਮੈਮ ਪਤਾ ਕੀ ਹੈ, ਉਹਦੇ 'ਚ ਕੀ ਹੈ ਜੀ, ਦੇਖੋ ਇੱਕ ਬਾਈਕ ਵਾਲੇ ਨੇ ਆਈਡੀ ਬਣਾਈ, ਉਹ ਗੱਡੀ ਵੀ ਚਲਾ ਲਿਆ ਉਹਦੇ 'ਚ ਉਸੇ ਆਈਡੀ ਤੇ। ਹੁਣ ਆਹ ਦੇਖੋ, ਆਹ ਅਲੈਂਟੇ ਮਾਲ ਦੀ ਹੈ, ਵੀਡੀਓ ਬਣਾ ਰਿਹਾ ਤੁਹਾਨੂੰ, ਦੇਖ ਲਓ, ਇਹਦੇ ਤੇ ਨੰਬਰ ਪਲੇਟ ਹੀ ਦਿਖਾ ਦਿਓ, ਇਹ ਬਾਈਕ ਟੈਕਸੀ ਹੈ, ਨੰਬਰ ਹੀ ਹੈ ਨਹੀਂ ਜੀ, ਨੰਬਰ ਪਲੇਟ ਹੀ ਹੈ ਨਹੀਂ।
ਅੱਛਾ, ਤੁਸੀਂ ਇਹਨਾਂ ਦਾ ਵੀ ਫਿਰ ਵਿਰੋਧ ਕਰ ਰਹੇ ਹੋ? ਇਹਨਾਂ ਦਾ ਵੀ ਵਿਰੋਧ ਕਰ ਰਹੇ ਹੋ ਬਾਈਕ ਦਾ?
ਹਾਂ ਬਿਲਕੁਲ ਜੀ, ਬਿਲਕੁਲ।
ਤੁਸੀਂ ਕਹਿ ਰਹੇ ਸੀ ਨਾ ਆਪਾਂ ਇਹਨਾਂ ਨੂੰ ਚੱਲਣ ਨਹੀਂ ਦੇਵਾਂਗੇ ਇੱਥੇ ਚੰਡੀਗੜ੍ਹ ਦੇ ਵਿੱਚ।
ਦੇਖੋ ਜੀ, ਬਾਈਕ ਜਿਹੜੀ ਹੈਗੀ ਹੈ, ਅਸੀਂ ਕਹਿ ਰਹੇ ਹਾਂ ਯੈਲੋ ਪਲੇਟ ਕਰਾਓ, ਕਮਰਸ਼ੀਅਲ ਕਰਾਓ ਤੇ ਗੱਡੀ ਅਟੈਚ। ਨਿੱਜੀ ਵਾਹਨ ਨੂੰ ਤੁਸੀਂ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦੇ। ਟੈਕਸੀ ਛੱਡੋ, ਨਾ ਸਵੀਗੀ, ਨਾ ਐਮਾਜ਼ੋਨ, ਨਾ ਫਲਿੱਪਕਾਰਟ, ਨਾ ਜਿਹੜੇ ਡੋਮਿਨੋਜ਼ ਪੀਜ਼ਾ ਵਗੈਰਾ ਚੱਲਦੇ ਆ, ਇਹ ਵੀ ਨਹੀਂ ਚਲਾ ਸਕਦੇ, ਕਿਉਂਕਿ ਕਮਰਸ਼ੀਅਲ ਐਕਟੀਵਿਟੀ ਕਰ ਰਹੇ ਆ। ਇਹਨਾਂ ਨੂੰ ਕਮਰਸ਼ੀਅਲ ਲਾਇਸੈਂਸ ਲੈਣਾ ਪੈਂਦਾ ਹੈ, ਉਹਦੀ ਪੀਲੀ ਪਲੇਟ ਲੱਗਦੀ ਹੈ, ਜਿਹੜਾ ਇੰਸ਼ੋਰੈਂਸ ਹੁੰਦਾ ਉਹ ਕਮਰਸ਼ੀਅਲ ਹੁੰਦਾ ਹੈ। ਇਹ ਤਾਂ ਪ੍ਰਾਈਵੇਟ ਵਹੀਕਲ ਨਿੱਜੀ ਵਾਹਨ ਨੂੰ ਉਹਦੇ 'ਚ ਜੋੜੀ ਜਾਂਦੇ ਆ। ਔਰ ਜਿਹੜਾ ਚਲਾ ਰਿਹਾ ਉਹ ਆਰਸੀ ਦਾ ਨਿੱਜੀ ਵਾਹਨ ਦੀ ਪਾ ਰਿਹਾ ਨਾ ਐਪ ਦੇ ਉੱਤੇ, ਤੇ ਐਪ ਪਰਮਿਸ਼ਨ ਦੇ ਰਹੀ ਹੈ ਤੇ ਉਹ ਚਲਾ ਰਹੇ ਨੇ।
ਮੈਡਮ, ਜਿਹੜਾ
ਔਰ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਅਸੀਂ ਲਾਇਸੈਂਸ ਦਿੱਤਾ ਵੈਰੀਫਿਕੇਸ਼ਨ ਕਰਕੇ। ਕੀ ਵੈਰੀਫਿਕੇਸ਼ਨ ਕੀਤੀ? ਚੰਡੀਗੜ੍ਹ ਦੇ ਵਿੱਚ 40,000 ਮੋਟਰਸਾਈਕਲ ਚੱਲ ਰਿਹਾ ਜੀ ਟਰਾਈ ਸਿਟੀ ਦੇ ਵਿੱਚ, ਇਹਨਾਂ ਐਪਾਂ ਦੇ ਥਰੂ, ਓਲਾ, ਉਬਰ, ਇਨਡਰਾਈਵਰ ਤੇ ਰੈਪਿਡੋ ਚਾਰਾਂ 'ਚ ਚੱਲ ਰਿਹਾ ਜੀ। ਤੇ ਪੰਜ ਮੋਟਰਸਾਈਕਲ ਨੂੰ ਤਾਂ ਕਮਰਸ਼ੀਅਲ ਲਾਇਸੈਂਸ ਮਿਲਿਆ, ਬਾਕੀ ਸਾਰੇ ਇਲੀਗਲ ਹੈ। ਤੇ ਚਲਾਨ ਕਿਉਂ ਨਹੀਂ ਕਰਦੇ? 1800 ਮੋਟਰਸਾਈਕਲ ਦੀ ਫੋਟੋ ਤੇ ਵੀਡੀਓ ਮੈਂ ਪ੍ਰਸ਼ਾਸਨ ਨੂੰ 25 ਵਾਰ ਭੇਜ ਚੁੱਕਿਆ, ਚਲਾਨ ਹੀ ਨਹੀਂ ਕਰਦੇ, ਨਾ ਬਾਉਂਡ ਕਰਦੇ, ਨਾ ਕਾਰਵਾਈ ਕਰਦੇ। ਕਹਿੰਦੇ ਅਸੀਂ ਕੁਝ ਕਰਨਾ ਨਹੀਂ, ਤੁਸੀਂ ਦੇਖੋ।
ਪੈਸੇ ਖਾਂਦੇ ਮੈਡਮ, ਚਾਰਾਂ ਐਪਾਂ ਤੋਂ ਪੈਸੇ ਖਾਂਦੇ ਨੇ, ਓਲਾ, ਊਬਰ, ਇਨਡਰਾਈਵਰ, ਰੈਪਿਡੋ, ਚਾਰਾਂ ਐਪਾਂ ਵਿੱਚੋਂ ਪੈਸੇ ਖਾਂਦੇ ਨੇ।
ਮਤਲਬ ਉਹਨਾਂ ਦਾ ਮਕਸਦ ਇਹ ਹੈ,
ਸਾਨੂੰ ਬਣਾਈ ਜਾਂਦੇ ਬੁੱਧੂ, ਸਾਡੇ ਹੱਥ ਵਿੱਚ ਕੁਝ ਨਹੀਂ ਹੈਗਾ। ਉਹ ਚਾਰਾਂ ਐਪਾਂ ਕੋਲ ਪੈਸੇ ਖਾਈ ਜਾਂਦੇ ਨੇ ਜੀ। ਬੁੱਧੂ ਤਾਂ ਅਸੀਂ ਬਣਦੇ ਪਏ ਆ ਨਾ, ਸਾਨੂੰ ਕਹਿੰਦੇ ਸਾਡੇ ਹੱਥ ਵਿੱਚ ਕੁਝ ਨਹੀਂ ਹੈਗਾ।
ਫਿਰ ਤੁਸੀਂ ਆਫਲਾਈਨ ਕਿੱਦਾਂ ਕਰੋਗੇ ਮਤਲਬ ਇਹਦਾ ਪ੍ਰੋਸੈਸ?
ਉਹਨਾਂ ਨੂੰ ਲੱਗਦਾ ਜੀ ਆਫਲਾਈਨ ਅਸੀਂ ਜੀ ਦੇਖੋ ਆਈ ਹੈ ਜੀ 04 ਤੋਂ 0 ਤੋਂ 4 ਕਿਲੋਮੀਟਰ ਦੇ ਅਸੀਂ 100 ਰੁਪਏ ਤੈਅ ਕਰਤਾ ਜੀ। ਮਤਲਬ ਜਿਹੜੀ 40 ਰੁਪਏ 50 ਰੁਪਏ ਦੀ ਰਾਈਡ ਆ, ਭਾਵੇਂ 1 ਕਿਲੋਮੀਟਰ ਉੱਤਰ ਜੇ, ਭਾਵੇਂ 2 ਕਿਲੋਮੀਟਰ ਤੇ ਉੱਤਰ ਜੇ, ਚਾਹੇ 4 ਕਿਲੋਮੀਟਰ ਤੇ ਉਤਰੇ, ਅਸੀਂ 100 ਹੀ ਲੈਣਾ। ਸਾਡੀ ਕੈਬ 'ਚ ਜਿਹੜਾ ਬੈਠੂਗਾ, ਅਸੀਂ ਰਿਕਸ਼ੇ ਵਾਲੀ ਸਵਾਰੀ ਨਹੀਂ ਚਾਹੀਦੀ ਸਾਨੂੰ, ਆਟੋ ਵਾਲੀ ਨਹੀਂ ਚਾਹੀਦੀ ਸਾਨੂੰ, ਬਾਈਕ ਵਾਲੀ ਨਹੀਂ ਚਾਹੀਦੀ ਸਾਨੂੰ, ਕੈਬ ਵਾਲੀ ਚਾਹੀਦੀ ਜਿਹੜਾ ਏਸੀ ਚਲਾ ਕੇ ਜਾਵੇ। 100 ਰੁਪਿਆ, ਉਸ ਤੋਂ ਬਾਅਦ 25 ਰੁਪਏ। ਜ਼ੀਰੋ ਕਰਾ ਲੇ ਕਿਲੋਮੀਟਰ, ਮੈਪ ਹਰ ਬੰਦੇ ਕੋਲ ਹੈਗਾ ਜੀ, ਆਪਣਾ ਗੂਗਲ ਮੈਪ ਲਗਾਵੇ, ਜਿੰਨੇ ਕਿਲੋਮੀਟਰ ਜਿੱਥੇ ਸਟੇਸ਼ਨ ਤੇ ਜਾਣਾ ਉਹਨੇ ਜਿਹੜੀ ਲੋਕੇਸ਼ਨ ਪਹਿਲਾਂ ਪਾਉਂਦਾ ਸੀ, ਜਿੰਨੇ ਕਿਲੋਮੀਟਰ ਗੱਡੀ ਚੱਲੇਗੀ, ਮੰਨ ਲਓ ਇੱਥੋਂ ਖਰੜ ਦੇ 20 ਕਿਲੋਮੀਟਰ ਜਾਣਾ ਜੀ, ਤਾਂ ਸਾਡਾ ਰੇਟ 500 ਰੁਪਏ ਜੀ 25 ਰੁਪਏ ਦੇ ਹਿਸਾਬ ਨਾਲ।
ਕਿੱਥੇ ਕਿੰਨੇ ਰੁਪਏ ਚੱਲਿਆ, ਕਿੰਨੇ ਰੁਪਏ ਕਿਲੋਮੀਟਰ?
ਠੀਕ ਹੈ ਜੀ। ਉਹਦੇ 'ਚੋਂ ਅਸੀਂ ਨਾ ਕਿਸੇ ਨੂੰ ਦੇਣਾ ਕੁਛ ਤਾਂ ਲੈਣਾ ਕੁਛ। ਤੇ ਕੰਪਨੀਆਂ ਜਿਹੜੀਆਂ ਹੈਗੀਆਂ ਜੀ, ਉਹ 200 ਰੁਪਏ 'ਚ ਜਾ ਰਹੀਆਂ ਨੇ ਤੇ ਅਸੀਂ ਗੁਜ਼ਾਰਾ ਨਹੀਂ ਕਰ ਪਾ ਰਹੇ ਉਹਦੇ 'ਚ। ਤੁਸੀਂ ਇਹ ਦੇਖ ਲਓ, ਕਿਸੇ ਪੰਪ ਤੇ ਚਲੇ ਜਾਓ ਜੀ, ਤੁਹਾਨੂੰ ਉੱਥੇ ਸਟicker ਲੱਗੇ ਮਿਲਣਗੇ ਕਿ ਆਹ ਡਰਾਈਵਰ 200 ਰੁਪਏ ਦੀ ਸੀਐਨਜੀ ਪਵਾ ਕੇ ਭੱਜ ਗਿਆ, 100 ਰੁਪਏ ਦਾ ਪੈਟਰੋਲ ਪਵਾ ਕੇ ਭੱਜ ਗਿਆ, ਕਿਉਂਕਿ ਉਹਦੀ ਜੇਬ 'ਚ ਪੈਸੇ ਨਹੀਂ ਹੈ।
ਇੰਸ਼ੋਰੈਂਸ।
ਚਾਹ ਵਾਲੇ ਦੇ ਪੈਸੇ ਦੇਣ ਜੋਗੇ ਪੈਸੇ ਨਹੀਂ ਹੈ ਜੀ। ਆਹ ਰਿਕਸ਼ੇ ਵਾਲੇ ਨੂੰ ਰੇਟ ਪੁੱਛ ਕੇ ਦੇਖੋ ਜੀ, ਇੱਥੋਂ 34 ਸੈਕਟਰ ਦਾ 200 ਰੁਪਏ 'ਚ ਜਾਂਦਾ, ਅਸੀਂ 200 ਰੁਪਏ 'ਚ ਖਰੜ ਕਿਵੇਂ ਚਲੇ ਜਾਵਾਂਗੇ? ਕੁਰਾਲੀ 324, ਜਿੱਥੇ ਵਾਪਸੀ ਵੀ ਕੋਈ ਨਹੀਂ। ਅਸੀਂ ਰਾਈਡ ਲੈ ਕੇ ਜਾਂਦੇ ਹਾਂ ਕੰਪਨੀਆਂ ਤੋਂ ਵੀ ਸਾਨੂੰ ਵਾਪਸੀ ਤਾਂ ਮਿਲ ਜੇ। ਅਸੀਂ ਦਿੱਲੀ ਜਾ ਰਹੇ ਹਾਂ 2388 ਰੁਪਏ 'ਚ, ਉਬਰ ਦਾ ਰੇਟ ਹੈ 2388 ਰੁਪਏ ਜੀ। 2388 ਰੁਪਏ ਮੰਨ ਲਓ 750 ਦੇ ਟੋਲ ਹੀ ਹੋ ਗਏ ਜੀ ਉਹਦੇ 'ਚ। Punjab ਦਾ ਟੈਕਸ, ਹਰਿਆਣੇ ਦਾ ਟੈਕਸ, ਦਿੱਲੀ ਦੀ ਐਮਸੀਡੀ, ਏਅਰਪੋਰਟ ਦੀ ਪਾਰਕਿੰਗ, ਸਾਡੇ ਦੇ ਪੱਲੇ 1500 ਵੀ ਰਹਿ ਗਿਆ। 1500 'ਚ ਉੱਥੋਂ ਵਾਪਸੀ ਕੋਈ ਨਹੀਂ। ਜੇ ਇੱਕ ਦਿਨ ਰੋਟੀ ਖਾ ਲਈ ਤੇ ਇੱਕ ਦਿਨ ਰਹਿ ਲਿਆ, ਉੱਥੇ ਮੱਛਰ ਮੁੱਖਰ ਕੋਈ ਨਹੀਂ ਜੀ, ਗੱਡੀ 'ਚ ਹੀ ਸੌਣਾ ਹੈ। ਔਰ ਅਸੀਂ ਸਰਕਾਰ ਨੂੰ ਕਹਿੰਦੇ ਆ, ਜਿਹੜਾ ਸਾਡਾ ਡਰਾਈਵਰ ਹੈ, ਜੇ ਤੁਸੀਂ ਕਿਸੇ ਨੂੰ, ਕਿਸਾਨ ਨੂੰ ਕੋਈ ਐ ਲਗਾਉਂਦੇ ਹੋ ਜਾਂ ਮਨਰੇਗਾ ਨੂੰ ਕੁਝ ਦਿੰਦੇ ਹੋ, ਸਾਡਾ ਡਰਾਈਵਰ ਦਾ ESI ਕੱਟੋ, PF ਕੱਟੋ, 50 ਸਾਲ ਬਾਅਦ ਉਹਨੂੰ ਕੋਈ ਪਰਮਾਨੈਂਟ ਕੋਈ ਪੈਸੇ ਮਿਲਣ। 55 ਸਾਲ ਦੀ ਏਜ ਤੋਂ ਬਾਅਦ ਜਦੋਂ ਡਰਾਈਵਰੀ ਛੱਡ ਦਿੰਦਾ, ਜਦੋਂ ਤੋਂ ਗੱਡੀ ਨਹੀਂ ਚਲਾਈ ਜਾਂਦੀ ਜਾਂ ਅੱਖਾਂ ਤੋਂ ਦਿੱਕਤ ਹੋ ਜਾਂਦੀ ਹੈ, ਉਹਨੂੰ ਕੀ ਮਿਲਦਾ? ਕੁਝ ਵੀ ਨਹੀਂ। ਉਹ ਬਰੰਗ ਚਿੱਠੀ ਵਾਂਗੂ ਗੱਡੀ 'ਚ ਬੈਠਾ, ਬਰੰਗ ਚਿੱਠੀ ਵਾਂਗੂ ਗੱਡੀ 'ਚ ਉਤਰ ਗਿਆ, ਨਾ ਬੱਚੇ ਪੁੱਛਦੇ ਉਸ ਤੋਂ ਬਾਅਦ।
ਇੱਕ ਮੈਡਮ ਗੱਲ ਹੋਰ ਹੈ, ਕੱਲ ਨੂੰ ਇਲੈਕਸ਼ਨ ਆਣੇ ਆ ਨਾ, ਅਸੀਂ ਕਿਸੇ ਨਾਲ ਨਹੀਂ ਖਲੋਣਾਗਾ।
ਸਾਨੂੰ।
ਜੋ ਸਾਡੀ ਗੱਲ ਦੀ ਸੁਣਵਾਈ ਨਹੀਂ ਹੁੰਦੀ, ਅਸੀਂ ਖਲੋ ਕੇ ਕਿਉਂ ਲੈਣਾ? ਅਸੀਂ ਵੋਟ ਹੀ ਨਹੀਂ ਦੇਣੀ ਆਪਦੀ ਕਿਸੇ ਨੂੰ।
ਅਸੀਂ ਜੀ ਬੀਜੇਪੀ ਦੇ ਟੰਡਨ ਜੀ ਨੂੰ ਟਿਕਟ ਮਿਲੀ ਹੈ, ਇੱਥੋਂ ਮਨੀਸ਼ ਤਿਵਾਰੀ ਜੀ ਨੂੰ ਮਿਲੀ ਹੈ ਕਾਂਗਰਸ ਨੂੰ ਜੀ। ਜਿਹੜੀਆਂ ਹੋਰ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਨੇ ਜੀ ਜਾਂ ਕਾਂਗਰਸ ਨੇ ਉਮੀਦਵਾਰ ਬਣਾਇਆ ਸਾਂਝਾ, ਅਸੀਂ ਉਹਨਾਂ ਨੂੰ ਸਾਫ਼ ਕਹਿ ਰਹੇ ਹਾਂ, ਜੇ ਅੱਜ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਸਾਡਾ ਮੁੱਦਾ ਨਾ ਦਿੱਤਾ, ਫਿਰ ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਸਾਥ ਨਹੀਂ ਦੇਵਾਂਗੇ। ਵੋਟਾਂ ਦੇ ਆਧਾਰ ਤੇ ਸਾਡਾ ਅਧਿਕਾਰ ਜਿਹੜਾ ਵੋਟ ਹੈ ਨਾ, ਉਹ ਅਸੀਂ ਫਿਰ ਆਪਣਾ ਨੋਟਾਂ ਤੇ ਭੁਗਤਾਵਾਂਗੇ ਸਾਰਿਆਂ ਨੂੰ। ਅਸੀਂ ਬਹੁਤ ਥੱਕ ਚੁੱਕੇ ਹਾਂ ਜੀ ਲੈਟਰ ਦੇ ਦੇ ਕੇ, 838 ਲੈਟਰ ਦੇ ਚੁੱਕੇ ਹਾਂ ਜੀ, ਪ੍ਰਧਾਨ ਮੰਤਰੀ ਤੱਕ ਨੂੰ ਲੈਟਰ ਦੇ ਚੁੱਕੇ ਹਾਂ ਜੀ, ਤਰੁਣ ਚੁੱਘ ਨੂੰ ਲੈਟਰ ਦੇ ਚੁੱਕੇ ਹਾਂ ਜੀ, ਅਨੁਰਾਗ ਠਾਕੁਰ ਨੂੰ ਲੈਟਰ ਦੇ ਚੁੱਕੇ ਹਾਂ ਜੀ, ਅਮਿਤ ਸ਼ਾਹ ਨੂੰ ਲੈਟਰ ਦੇ ਚੁੱਕੇ ਹਾਂ ਜੀ, ਤਿੰਨੇ ਸੀਐਮ ਨੂੰ, ਦਿੱਲੀ ਸੀਐਮ, Haryana ਸੀਐਮ ਤੇ Punjab ਦੇ ਸੀਐਮ, ਇਹਨਾਂ ਨੂੰ ਮਿਲ ਕੇ ਬਾਏ ਹੈਂਡ ਵੀ ਲੈਟਰ ਦੇ ਚੁੱਕੇ ਹਾਂ, ਸਾਰੇ ਟਰਾਂਸਪੋਰਟ ਮੰਤਰੀ ਨੂੰ ਦੇ ਚੁੱਕੇ ਹਾਂ, ਸਾਰੇ ਡੀਸੀਆਂ ਨੂੰ ਦੇ ਚੁੱਕੇ ਹਾਂ, ਸਾਰੇ ਲੋਕਲ ਐਮਐਲਏ ਨੂੰ ਦੇ ਚੁੱਕੇ ਹਾਂ। ਤੇ ਜਾਈਏ ਕਿੱਥੇ ਅਸੀਂ? ਇਹ ਚਾਹੁੰਦੇ ਹੜਤਾਲ ਕਰ ਲਓ, ਬਸ ਬਹਿ ਜਾਓ। ਹੜਤਾਲ ਨਾਲ ਸਾਡਾ ਹੱਲ ਹੀ ਨਹੀਂ ਹੋ ਰਿਹਾ, ਹੜਤਾਲਾਂ ਦਾ ਕਰਕੇ ਦੇਖ ਚੁੱਕੇ ਹਾਂ।
ਜੇ ਹੜਤਾਲ ਨਾਲ ਹੱਲ ਨਹੀਂ ਹੋ ਰਿਹਾ ਤੇ ਫਿਰ ਹੁਣ ਤੁਸੀਂ ਹੜਤਾਲ ਕਰ ਰਹੇ ਅੱਗੇ ਤੇ ਸਰਕਾਰ ਨੂੰ ਕੀ ਕਹਿਣਾ ਚਾਹੋ?
ਆਫਲਾਈਨ, ਆਫਲਾਈਨ ਬਸ। ਸਰਕਾਰ ਆਪਦਾ ਜੇ ਸਾਨੂੰ 34 ਰੁਪਏ ਦਿੱਤਾ ਜੀ, ਅਸੀਂ 25 ਰੁਪਏ ਚਲਾ ਰਹੇ ਹਾਂ, ਨਾ ਸਾਨੂੰ ਰੋਕ ਸਕਦੇ ਨਾ ਕੰਪਨੀ ਰੋਕ ਸਕਦੀ।
ਤੁਹਾਨੂੰ ਲੱਗਦਾ ਤੁਹਾਨੂੰ ਸਰਕਾਰ ਪ੍ਰਸ਼ਾਸਨ ਇਦਾਂ ਚਲਾਉਣ ਦੇਗਾ?
ਹਾਂਜੀ ਦੇ ਰੋਕ ਸਕਦਾ, ਸਾਨੂੰ ਕਿਵੇਂ ਰੋਕ ਸਕਦਾ ਜੀ? ਅਸੀਂ ਗੱਡੀ ਸਾਡੀ ਹੈ ਜੀ, ਅਸੀਂ ਟੈਕਸ ਭਰ ਕੇ ਗੱਡੀ ਚਲਾ ਰਹੇ ਹਾਂ ਤੇ 25 ਰੁਪਏ ਰੇਟ ਨੂੰ ਅਸੀਂ ਚਲਾ ਰਹੇ ਹਾਂ, ਨਾ ਉਹਨਾਂ ਦੇ ਰੇਟ ਤੋਂ ਉੱਤੇ ਨਹੀਂ ਜਾ ਰਹੇ। ਉਹ ਕਹਿ ਰਹੇ ਆ 34 ਰੁਪਏ ਤੋਂ ਉੱਤੇ ਨਹੀਂ ਲੈਣਾ ਤੁਸੀਂ, ਬਸ 25 ਨੂੰ ਚਲਾ ਰਹੇ ਹਾਂ ਅਸੀਂ ਜੀ।
ਕੰਪਨੀਆਂ, ਪ੍ਰਸ਼ਾਸਨ ਔਰ ਕੰਪਨੀਆਂ ਮਿਲ ਕੇ ਰੇਟ ਕਰ ਦੇਣ, ਅਸੀਂ ਚਲਾ ਲੈਣੇ ਆਨਲਾਈਨ ਸਰਵਿਸ ਦੁਆਰਾ। ਨਹੀਂ ਕਰਨਗੇ ਤਾਂ ਆਫਲਾਈਨ ਚੱਲਾਂਗੇ ਜੀ। ਅਲੈਂਟੇ ਤੋਂ ਅਸੀਂ ਸ਼ੁਰੂਆਤ ਕਰਤੀ ਹੈ। ਇਸ ਤੋਂ ਬਾਅਦ ਅਸੀਂ ਰੇਲਵੇ ਸਟੇਸ਼ਨ, 17 ਦੇ ਬੱਸ ਸਟੈਂਡ, 43, ਬੈਸਟੈਕ ਮਾਲ, ਕੋਸਮੋ ਮਾਲ, DT ਮਾਲ, ਇਹ ਸਾਰਿਆਂ ਤੇ ਕਰਾਂਗੇ ਜੀ।
74 ਸੈਕਟਰ, ਬੈਸਟੈਕ ਮਾਲ।
ਸਭ ਜਗ੍ਹਾ। ਸ਼ੁਰੂਆਤ ਅਸੀਂ ਅਲੈਂਟੇ ਤੋਂ ਕਰਤੀ, ਅਸੀਂ 15-20 ਦਿਨ ਮਹੀਨਾ ਇੱਥੇ ਡਟ ਕੇ ਲਾਵਾਂਗੇ ਜੀ। ਸਵਾਰੀ ਆਨਲਾਈਨ ਨਹੀਂ ਜਾਊਗੀ ਇੱਥੋਂ। ਜੇ ਪ੍ਰਸ਼ਾਸਨ ਸਾਡੀ ਗੱਲ ਸੁਣਦਾ ਹੈ, ਪਬਲਿਕ ਨੂੰ ਪੈਨਿਕ ਹੁੰਦਾ ਨਹੀਂ ਹੈ ਜੀ, ਉਹਨੂੰ ਸਵਾਰੀ ਮਿਲ ਰਹੀ ਹੈ, ਗੱਡੀ ਮਿਲ ਰਹੀ ਹੈ। ਜੇ ਪੈਨਿਕ ਹੋਊਗਾ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ, ਕਿਉਂਕਿ ਉਹ ਸਾਡੀ ਗੱਲ ਤਾਂ ਸੁਣ ਨਹੀਂ ਰਿਹਾ। ਬਿਠਾ ਕੇ ਗੱਲ ਕਰ ਲਓ, ਅਸੀਂ ਮੀਟਿੰਗ ਨੂੰ ਕਹਿੰਦੇ, ਮੀਟਿੰਗ ਨਹੀਂ ਕਰਦੇ। 31/1 ਨੂੰ ਮੀਟਿੰਗ ਕੀਤੀ ਸੀ ਜੀ, 24 ਨੂੰ ਰਾਜਪਾਲ ਸਾਹਿਬ ਕੋਲ, ਗਵਰਨਰ ਸਾਹਿਬ ਕੋਲ ਵੀ ਜਾਏ, ਗਵਰਨਰ ਸਾਹਿਬ ਨੂੰ ਮੀਟਿੰਗ ਕਰਾਈ, ਤਾਂ ਵੀ ਹੱਲ ਨਹੀਂ ਕਰਨੀ।
ਆ ਵੇਖੋ, 4 ਕਿਲੋਮੀਟਰ 73। ਬਾਬਾ ਜੀ, ਇਹ ਕਰੋ ਮਾੜਾ ਇੱਧਰ, 4 ਕਿਲੋਮੀਟਰ 73 ਰੁਪਏ।
ਉਹ ਜਦੋਂ 10 ਲੱਖ ਦੀ ਗੱਡੀ ਸੀ ਇੱਧਰ ਰੇਟ ਮਾ ਲੈ ਕੇ ਜਾਉਂਗੇ ਜੀ, ਬੱਚੇ ਵੀ ਪਾਲਣੇ ਜੀ ਆਪਾਂ ਜੀ ਅਸੀਂ।
ਦੇਖੋ, 4 ਕਿਲੋਮੀਟਰ 73 ਰੁਪਏ, ਇਹਦੇ ਵਿੱਚੋਂ ਹੀ 5 ਰੁਪਏ ਕੱਟਣੇ ਹਜੇ ਇਹਨਾਂ ਨੇ। ਕੀ ਕਰਾਂਗੇ ਦੱਸੋ ਅਸੀਂ? ਸਾਨੂੰ ਤਾਂ ਇਹਨਾਂ ਨੇ ਗੁਲਾਮ ਬਣਾ ਕੇ ਰੱਖਿਆ ਹੋਇਆ ਆਪਦਾ। ਕਸਟਮਰ ਨੇ ਰੱਖਣਾ ਰੱਖਣਾ ਇਹਨਾਂ ਨੇ। ਅਗਲਿਆਂ ਘਰੇ ਮਰੂਤੀ ਕਾਰ ਨਹੀਂ ਹੁੰਦੀ, ਇੱਥੇ ਸਾਨੂੰ ਕਹਿੰਦੇ ਜੀ ਗੱਡੀ ਸਾਫ਼ ਨਹੀਂ, ਗੱਡੀ ਗੰਦੀ ਹੈ, ਗੱਡੀ ਫਲਾਨਾ। ਆਪ ਖੁਦ ਸਾਰੇ ਕਾਗਜ਼ ਸਾਡੇ ਜਾਂਦੇ, ਬੋਤਲਾਂ ਸਾਡੇ ਵਿੱਚ ਕੋਕ ਵਾਲੀਆਂ ਜੀ, ਦੱਸੋ। ਉਹ ਚੱਕ ਕੇ ਅਸੀਂ ਬਾਹਰ ਕੱਢਦੇ ਹਾਂ ਜੀ। ਅਸੀਂ VIP service ਦਿੰਦੇ ਪਏ ਹਾਂ ਜੀ ਕਸਟਮਰ ਨੂੰ।
ਸਰ, ਉਹ ਦੇਖੋ, ਸਾਡੀ ਹੈਗੀ ਲਗਜ਼ਰੀ ਕੈਬ, ਸਾਡਾ ਰਿਕਸ਼ਾ ਨਹੀਂ ਹੈ, ਸਾਡਾ ਆਟੋ ਨਹੀਂ ਹੈ। ਅਸੀਂ ਕਸਟਮਰ ਨੂੰ ਬੜੀ ਵਧੀਆ ਸਰਵਿਸ ਦੇ ਰਹੇ ਹਾਂ। ਟਰਾਈ ਸਿਟੀ 'ਚ ਸਾਡੇ ਕਿਸੇ ਡਰਾਈਵਰ ਦੇ ਖਿਲਾਫ ਕੋਈ ਕੰਪਲੇਂਟ ਨਹੀਂ ਆਈ ਅੱਜ ਤੱਕ। ਔਰ ਅਸੀਂ ਸੱਤਵਾਂ ਦਿਨ ਅੱਜ ਇਹ ਅਸੀਂ ਆਫਲਾਈਨ ਅਭਿਆਨ ਬਾਈਕਾਟ ਦਾ ਚਲਾਉਂਦੇ ਹੋਏ ਨੂੰ, ਕਿਸੇ ਵੀ ਕਸਟਮਰ ਦੀ ਸਾਡੇ ਆ ਚੌਂਕੀ ਦੇ ਸਾਹਮਣੇ ਕੋਈ ਵੀ ਪੁਲਿਸ ਵਾਲਾ ਕਹਿ ਦੇ ਵੀ ਕਿਸੇ ਵੀ ਕਸਟਮਰ ਨਾਲ ਕੋਈ ਬਦਤਮੀਜ਼ੀ ਹੋਈ ਹੋਵੇ ਜਾਂ ਕਸਟਮਰ ਸਾਡੇ ਤੋਂ ਨਾਰਾਜ਼ ਹੋ ਕੇ ਗਿਆ ਹੋਵੇ।
7 ਦਿਨਾਂ 'ਚ ਬਦਲਾਵ ਕੁਛ?
ਬਦਲਾਅ ਇਹ ਹੈ ਜੀ, ਘੱਟੋ ਘੱਟ ਜੀ 750 ਗੱਡੀ ਭਰ ਗਈ ਜੀ ਇੱਥੋਂ 25 ਰੁਪਏ ਰੇਟ ਨਾਲ। ਠੀਕ ਹੈ ਜੀ। ਖਰੜ ਵੀ ਲੋਕ ਜਾ ਰਹੇ ਆ, ਕੁਰਾਲੀ ਵੀ ਜਾ ਰਹੇ ਆ, ਲਾਂਡਰਾ ਵੀ ਜਾ ਰਹੇ ਆ। ਸਰ ਦੇਖ ਕੇ ਆਏ ਸੀਗੇ, ਮੈਂ ਲਾਂਡਰਾ ਦੀ ਹੁਣ 20 ਰੁਪਏ ਕਿਲੋਮੀਟਰ ਨਾਨ ਏਸੀ ਦੀ ਰਾਈਡ ਭਜਾਈ ਹੈ ਤੇ ਉਹ ਰੇਟ 200 ਰੁਪਏ ਦੀ ਸੀਗੀ। ਉਹੀ ਰੇਟ 20 ਰੁਪਏ ਨੂੰ ਜੇ 23 ਨਾਲ ਗੁਣਾ ਕਰੋ ਜੀ, ਦੇਖ ਲਓ ਕਿੰਨੇ ਹੋ ਗਏ।
ਜੇ ਇਹਨਾਂ ਦੇ ਹਿਸਾਬ ਨਾਲ ਚੱਲਦੇ ਆ ਜੀ, ਲੈ ਦੇ ਕੇ ਸਾਡੇ ਕੋਲੇ ਇਕੱਲੇ ਝੂਟੇ ਹੀ ਬਚਦੇ ਆ, ਖਾਲੀਆਂ ਗੱਡੀਆਂ ਭਜਾਈ ਫਿਰੋ। ਰੇਟ ਤਾਂ ਦੇਣ ਦਾ ਹੱਕ ਬਣਦਾ ਹੈਗਾ ਨਾ, ਜਿਹੜਾ ਹੁਣ ਸਾਡਾ ਬਣਦਾ ਹੈਗਾ ਉਹ ਸਾਨੂੰ ਹੱਕ ਦਿਓ, ਅਸੀਂ ਜ਼ਿਆਦਾ ਮੰਗ ਨਹੀਂ ਰਹੇ, ਇੰਨੀ ਕੁ ਮੰਗ ਆ ਸਾਡੀ। ਇਹ ਸਮਝਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ ਸਮਝਣਾ ਚਾਹੀਦਾ।
ਮੈਮ, 10 ਲੱਖ ਰੁਪਏ ਦੀ ਗੱਡੀ ਹੈ, 10 ਲੱਖ ਰੁਪਏ ਦੀ ਗੱਡੀ ਨਿਕਲਦੀ ਹੈ ਜੀ। ਕੈਰੀਅਰ ਲਵਾਉਂਦੇ ਜੀ, ਪਰਮਿਟ ਲੈਂਦੇ ਆ, ਟੈਕਸ ਭਰਦੇ ਆ। ਉਸ ਤੋਂ ਬਾਅਦ ਸਾਨੂੰ 40 ਰੁਪਏ ਦੀ ਰੇਟ ਪੈਂਦੀ ਹੈ ਰੇਲਵੇ ਸਟੇਸ਼ਨ ਦੀ 2 ਕਿਲੋਮੀਟਰ ਦੀ। ਉਹਦੇ 'ਚ ਤਿੰਨ ਬੰਦੇ ਇੱਥੋਂ ਬਹਿੰਦੇ ਆ। ਉਹਦੇ 'ਚ ਤਿੰਨ ਬੰਦੇ ਕਹਿੰਦੇ ਜੀ 2 ਨੰਬਰ ਤੇ ਸੀ, 3 ਨੰਬਰ ਤੇ ਏਸੀ ਕਰ ਦਿਓ। ਉਹਦੀ ਦੋ ਟੈਚੀਆਂ ਸੀ, ਉਹ ਵੀ ਕੈਰੀਅਰ ਤੇ ਰੱਖੀਆਂ। ਉਸ ਤੋਂ ਬਾਅਦ 40 ਰੁਪਏ 'ਚ ਜਦੋਂ ਅਸੀਂ ਦੇਖਦੇ ਹਾਂ ਕਿ 20% ਸਾਡਾ ਕਮਿਸ਼ਨ ਕੱਟ ਗਿਆ 40 ਰੁਪਏ 'ਚੋਂ, 18% GST ਕੱਟ ਗਿਆ, 10% ਸਰਵਿਸ ਟੈਕਸ ਕੱਟ ਗਿਆ ਜੀ। ਪੱਲੇ ਕੀ ਰਹਿ ਗਿਆ ਜੀ? ਜਿੰਨੇ ਪੈਸੇ ਬਚਦੇ ਆ ਉਹਨੇ ਦਾ ਤਾਂ ਪੈਟਰੋਲ ਸਟਾਰਟ ਕਰਦੇ ਪਹਿਲਾਂ ਉਹ ਪੈਟਰੋਲ ਤੇ ਸਟਾਰਟ ਹੁੰਦੀ ਹੈ, ਫਿਰ CNG ਤੇ ਹੁੰਦੀ ਹੈ। ਉਹ 10 ਰੁਪਏ ਦਾ ਪੈਟਰੋਲ ਤਾਂ ਪਹਿਲਾਂ ਹੀ ਖਾ ਗਈ ਜੀ। ਉੱਥੇ ਜਾਂਦੇ ਆ ਤੇ ਉੱਥੇ ਸਾਨੂੰ ਤੰਗ ਕਰਦੇ ਆ, ਬਾਹਰ ਗੱਡੀ ਨਹੀਂ ਲਾਉਣ ਦੇ। ਜਾਂਦੇ ਜਾਂਦੇ ਆ ਤਾਂ ਕਸਟਮਰ ਪੈਸੇ ਨਹੀਂ ਦਿੰਦਾ 50 ਰੁਪਏ ਦੀ ਪਰਚੀ ਦੇ। ਅਸੀਂ ਹਰ ਪਾਸੋਂ ਮਾਰਤੇ ਆ ਜੀ।
ਭੁੱਖ ਹੜਤਾਲ ਤੱਕ 10 ਦਿਨ ਕੱਟ ਕੇ ਦੇਖ ਲਈ ਜੀ, ਫਿਰ ਵੀ ਪ੍ਰਸ਼ਾਸਨ ਨੂੰ ਸਮਝ ਨਹੀਂ ਆ ਰਿਹਾ। ਔਰ ਇਹ ਸੋਚਣ ਨਾ ਜੀ, ਦੇਖੋ ਮੈਂ ਤੁਹਾਨੂੰ ਸਾਫ਼ ਕਹਿ ਰਿਹਾ ਜੀ, ਕਿਸਾਨਾਂ ਦੀ ਤਰ੍ਹਾਂ ਅਸੀਂ ਆਤਮਦਾਹ ਕਰਾਂਗੇ ਜੀ। ਹੁਣ ਸਾਡੀਆਂ ਅਖਬਾਰਾਂ 'ਚ ਖਬਰਾਂ ਆਉਣਗੀਆਂ ਕਿ ਅੱਜ ਆਹ ਡਰਾਈਵਰ ਮਰ ਗਿਆ ਗੱਡੀ ਦੇ ਵਿੱਚ ਫਾਹ ਲਾ ਕੇ।
ਫਿਰ 4-4 ਰੁਪਏ ਘੱਟ ਦੇ ਜਾਂਦੇ ਆ। ਆਹ ਇੱਕ ਨਾ ਆਹ ਕੈਮਰਾਮੈਨ ਤੁਸੀਂ ਦੇਖੋ ਮਾੜਾ ਜਿਹਾ, 274 ਰੁਪਏ ਦੀ ਰਾਈਡ ਹੈ, 270 ਰੁਪਏ ਕਸਟਮਰ ਨੂੰ ਦੇ ਗਿਆ, 4 ਰੁਪਏ 41 ਪੈਸੇ ਸਾਡੇ ਵੀ ਖਤਮ ਹੋ ਗਏ। ਜਿਹੜੇ .41 ਰੁਪੀਸ ਹੈ ਨਾ, ਇਹ ਸਾਨੂੰ ਕਦੀ ਨਹੀਂ ਮਿਲਦੇ ਜੀ। ਠੀਕ ਹੈ ਜੀ ਮੈਡਮ, 4 ਰੁਪਏ 41 ਪੈਸੇ ਸਾਡੇ ਖਤਮ ਨੇ। ਸਾਰੇ ਦਿਨ ਵਿੱਚ ਦੇ 10 ਰਾਈਡਾਂ ਲਾਉਂਦੇ ਆ ਨਾ ਆਪਾਂ, ਤੇ ਸਾਡਾ 150 ਰੁਪਏ ਐਵੇਂ ਗਿਆ ਚਲਾ ਜੀ ਇਹਦਾ।
ਅਸੀਂ ਨਾ ਪਹਿਲਾਂ ਜੀ ਦੇਖੋ, ਪਹਿਲਾਂ ਅਸੀਂ 8 ਘੰਟੇ ਦੇ ਵਿੱਚ ਨਾ ਜੀ 2500 3000 ਰੁਪਏ ਦਾ ਅੱਛਾ ਕੰਮ ਕਰ ਲੈਂਦੇ ਸੀ। ਅਸੀਂ ਭਾਰਤ ਸਰਕਾਰ ਨੂੰ, ਸਟੇਟ ਸਰਕਾਰ ਨੂੰ, ਚਾਹੇ ਉਹ ਕਿਹੜੀ ਵੀ ਸਰਕਾਰ ਹੈ, ਅਸੀਂ ਕਹਿੰਦੇ ਹਾਂ ਸਾਨੂੰ ਨਹੀਂ ਚਾਹੀਦੀ ਅੱਛੇ ਦਿਨ, ਸਾਨੂੰ ਨਹੀਂ ਚਾਹੀਦਾ ਕੁਝ ਵੀ, ਸਾਨੂੰ ਤਾਂ ਪੁਰਾਣੇ 2016 ਦੇ ਰੇਟ ਹੀ ਦੇ ਦਿਓ ਵਾਪਸ, ਅਸੀਂ ਉਹਨਾਂ 'ਚ ਹੀ ਖੁਸ਼ ਹਾਂ। Punjab ਸਰਕਾਰ ਨੇ ਆਹ ਤਾਂ 22 ਦਾ ਨੋਟੀਫਿਕੇਸ਼ਨ ਹੈ ਜੀ, ਇਹ ਤੋਂ 22 ਤੋਂ ਬਾਅਦ ਤਾਂ 23 ਦਾ ਨੋਟੀਫਿਕੇਸ਼ਨ ਨਹੀਂ ਆਇਆ, ਰੇਟ ਹੋਰ ਵਧਣਾ ਹੈ। 24 ਦਾ ਨੋਟੀਫਿਕੇਸ਼ਨ ਨਹੀਂ ਆਇਆ, ਇਹ ਚੰਡੀਗੜ੍ਹ ਦਾ ਰੂਲ ਹੈ। ਤੇ Punjab ਸਰਕਾਰ ਨੇ 2012 ਤੋਂ ਹੀ ਨੋਟੀਫਿਕੇਸ਼ਨ ਨਹੀਂ ਕੱਢਿਆ, Haryana ਨੇ ਤਾਂ ਕੱਢਣਾ ਹੀ ਕੀ ਸੀਗਾ। ਇਹ ਸਾਰਿਆਂ ਨੂੰ RTA ਪਾ ਕੇ ਮੈਂ Haryana, Himachal, ਉੱਤਰਾਖੰਡ, ਯੂਪੀ, ਦਿੱਲੀ, Punjab, ਚੰਡੀਗੜ੍ਹ ਸਾਰਿਆਂ ਨੂੰ ਪਾ ਕੇ ਪੁੱਛ ਲਿਆ ਵੀ ਚਿੱਟੀ ਪਲੇਟ ਚਲਾ ਸਕਦੇ ਆ, ਕਾਰ ਪੂਲਿੰਗ ਕਰ ਸਕਦੇ ਆ ਬੁਲਾ ਤੇ, ਸਾਰਿਆਂ ਦਾ ਜਵਾਬ ਆਇਆ ਕਿ ਨਹੀਂ ਚਲਾ ਸਕਦੇ, ਕੋਈ ਪਰਮਿਸ਼ਨ ਨਹੀਂ, ਤੇ ਫਿਰ ਕਿਉਂ ਚੱਲ ਰਹੀ ਹੈ? ਅਸੀਂ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਜੀ, ਆਹ ਟ੍ਰਿਬਿਊਨ ਚੌਂਕ ਆ ਤੁਹਾਡੇ ਸਾਹਮਣੇ, ਇੱਥੋਂ ਵਾਈਟ ਪਲੇਟ ਇੱਕੋ ਚੱਲੀ ਜਾਂਦੀਆਂ ਨੇ, ਸਿੱਧੀਆਂ ਅੰਬਾਲੇ ਜਾਂਦੀਆਂ ਨੇ, ਪਾਣੀਪਤ ਜਾਂਦੀਆਂ ਨੇ, ਜਾਂ ਉੱਥੋਂ ਕਰਨਾਲ ਜੀਰਕਪੁਰ ਤੋਂ ਚੱਲਦੀਆਂ ਨੇ, ਇਹਨਾਂ ਦਾ ਹੱਲ ਕਰੋ।
ਜੀਰਕਪੁਰ ਤੋਂ ਜਾਂਦੀਆਂ ਪਈਆਂ।
ਕਹਿੰਦੇ ਸਾਡੇ ਕੋਲ ਇੱਕੋ ਹੀ ਬੰਦਾ। ਤੇ ਦੱਸੋ ਉਹ 'ਚ ਵੀ ਅਸੀਂ ਕਹਿੰਦੇ ਮੈਨ ਪਾਵਰ ਦਿੰਦੇ ਹਾਂ, ਸਾਨੂੰ ਅਧਿਕਾਰ ਦੇ ਦਿਓ ਤੁਸੀਂ ਯਾਰ, ਜਿਹੜੇ ਪੁਲਿਸ ਵਾਲਿਆਂ ਨੂੰ ਅਧਿਕਾਰ ਦੇ ਦਿਓ, SHO ਨੂੰ ਅਧਿਕਾਰ ਦੇ ਦਿਓ, ਲੋਕਲ ASI ਨੂੰ ਅਧਿਕਾਰ ਦੇ ਦਿਓ, ਉਹ ਆ ਕੇ ਚਲਾਨ ਕੱਟ ਦੇ, ਉਹਨੂੰ ਚਲਾਨ ਬੁੱਕ ਦਿਓ। ਤੁਸੀਂ STA ਦੀ ਪਾਵਰ ਇੱਕ ਆਮ ਬੰਦੇ ਨੂੰ ਨਹੀਂ ਦੇ ਸਕਦੇ ਸੁਧਾਰ ਕਰਨ ਵਾਸਤੇ? ਤੇ ਜੇ ਅਸੀਂ ਕੋਈ ਗਲਤੀ ਕਰਦੇ ਹਾਂ ਤਾਂ ਸਾਡੇ ਤੇ ਡਾਂਗ ਵਾਰ ਦਿੰਦੇ ਆ। ਸਾਡਾ ਉਹ ਬੰਦਾ ਮਰ ਗਿਆ ਸੀਗਾ ਜੀ, ਮਹਿੰਦਰਪਾਲ ਮੁੱਲਾਪੁਰ, ਉਹਦੀ ਲਾਸ਼ ਦੇ ਉੱਤੇ ਡਾਂਗਾਂ ਚਲਾਈਆਂ ਸਾਡੇ ਤੇ, ਤੇ ਇਹਨਾਂ ਨੂੰ ਸ਼ਰਮ ਨਹੀਂ ਆਈ। ਤੇ ਅਸੀਂ ਜਾਈਏ ਤੇ ਜਾਈਏ ਕਿੱਥੇ? ਜੇ ਅਸੀਂ ਕੁਝ ਕਹਿੰਦੇ ਆ ਤੇ ਕਹਿੰਦੇ ਤੁਸੀਂ ਤਾਂ ਰੋਜ਼ ਹੀ ਆ ਜਾਂਦੇ ਹੋ। ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਹੇ, ਤੁਸੀਂ ਮੀਟਿੰਗਾਂ ਕਰ ਰਹੇ ਹੋ। ਸਰਕਾਰੀ ਐਪ ਦੀ ਗੱਲ ਕੀਤੀ, ਸਰਕਾਰੀ ਐਪ ਨਹੀਂ ਬਣਾਈ, 12 ਮਹੀਨੇ ਹੋ ਗਏ ਅੱਜ, 18 ਮੀਟਿੰਗਾਂ ਕਰ ਚੁੱਕੇ ਉਹਦੇ 'ਚ। ਕਦੀ ਕਿਹਨੂੰ ਬੁਲਾ ਲੈਂਦੇ ਆ, ਕਦੀ ਕਿਹਨੂੰ ਬੁਲਾ ਲੈਂਦੇ, ਕਦੀ ਕਹਿੰਦੇ 2 ਕਰੋੜ ਲੱਗਣਾ, ਕਦੀ ਕਹਿੰਦੇ 3 ਕਰੋੜ ਲੱਗਣਾ, ਕਦੀ 4 ਕਰੋੜ ਲੱਗਣਾ। ਅਰੇ ਨਹੀਂ ਬਣਾਉਣੀ ਬਾਜੀ, ਸਾਡਾ ਮਕਸਦ ਹੈ ਤੁਸੀਂ ਜਿਹੜੀ ਮਰਜ਼ੀ ਐਪ ਲਾਓ, ਇੱਕ ਰੇਟ ਕਰ ਦਿਓ 25 ਰੁਪਏ, ਉਹ ਸਾਰੀਆਂ ਤੇ ਇੱਕ ਕਰ ਦਿਓ, ਜਿਹੜੀ ਸਮਝ ਆਊਗੀ ਅਗਲਾ ਲੈ ਜਾਊਗਾ, ਨਹੀਂ ਸਮਝ ਆਊਗੀ ਨਾ ਆਊਗਾ। ਜੇ ਪ੍ਰਮੋਸ਼ਨ ਕਰਨ ਵਾਸਤੇ ਨਵੀਂ ਐਪ ਨੇ ਆਪਣਾ ਪੈਰ ਜਮਾਉਣੇ ਹੈ, ਉਹਨੇ ਡਿਸਕਾਊਂਟ ਦੇਣਾ ਤਾਂ ਉਹ ਆਪਦੀ ਜੇਬ ਚੋਂ ਦਵੇ, ਕੰਪਨੀ ਆਪਣੇ ਖਾਤੇ ਚੋਂ ਦਵੇ, ਸਾਡੇ ਚੋਂ ਕਿਉਂ ਕੱਟ ਰਹੇ ਹੋ? ਜਿਹੜਾ ਨਵਾਂ ਐਪ ਆਉਂਦੀ ਹੈ, ਕਮਿਸ਼ਨ ਨਹੀਂ ਲਵਾਂਗੇ, ਉਹ 8 ਰੁਪਏ 'ਚ ਚਲਾ ਦਿੰਦੀ ਹੈ, ਜਿਹੜਾ 10 ਦੇ ਰਿਹਾ ਉਹ ਵੀ ਮਰ ਜਾਂਦਾ ਹੈ। ਔਰ ਸਾਡਾ ਡਰਾਈਵਰ ਮਜਬੂਰ ਹੈ, ਉਹਨੂੰ ਵਿਚਾਰੇ ਨੂੰ ਕੋਈ ਇਹ ਬੰਦ ਹੁੰਦੀ ਹੈ ਆਈਡੀ, ਉਹ ਖੋਲ ਲੈਂਦਾ, ਉਹ ਬੰਦ ਹੁੰਦੀ ਹੈ ਦੂਜੀ ਖੋਲ ਲੈਂਦਾ, ਉਹਨੇ ਤਾਂ ਘਰ ਚਲਾਉਣਾ। 300 ਰੁਪਏ ਦੀ ਸੀਐਨਜੀ ਪਵਾ ਪਾ ਕੇ ਕੰਮ ਕਰ ਰਹੇ ਹਾਂ ਜੀ ਅਸੀਂ।
ਤੇ ਡਰਾਈਵਰਾਂ ਦੀ ਪਾਕਟ ਮੇਰੇ ਹਿਸਾਬ ਨਾਲ ਪੁੱਛ ਲਓ, ਅੱਜ ਜਿੰਨੇ ਡਰਾਈਵਰ ਕੋਲ ਕਿਸੇ ਕੋਲ 500 ਰੁਪਏ ਹੈਗਾ ਜੇਬ 'ਚ, ਮੈਨੂੰ ਵਿਖਾ ਦਿਓ ਮਾੜਾ ਹੁਣੇ ਖਾਤੇ ਖੋਲ ਕੇ।
ਨਹੀਂ ਜੀ, ਸਵੇਰ ਤੇ ਜੀ 22 ਰੁਪਏ ਦਾ ਕੰਮ ਕਰਿਆ ਜੀ ਸਵੇਰ।
ਆਹ ਵੇਖੋ ਜੀ, ਆਹ ਜਿਹੜੇ ਹੈਗੇ ਨੇ ਆਹੀ ਹੋਣਗੇ ਡਰਾਈਵਰਾਂ। ਕਿਸੇ ਕੋਲ ਵੀ ਇਹ ਨਹੀਂ ਕੋਈ ਕਹੂਗਾ ਮੇਰੇ ਅਕਾਊਂਟ 'ਚ 20,000 ਰੁਪਇਆ ਪਿਆ, ਮੈਂ ਇੰਸ਼ੋਰੈਂਸ ਕਟਵਾ ਲਾਂਗਾ। ਉਹ ਵਿਚਾਰੇ ਡਰਾਈਵਰ ਕਰਦੇ ਨੇ, ਜਿਹਨੂੰ ਪੁੱਛਦੇ ਫੋਨ ਕਰਕੇ, ਯਾਰ ਮੇਰਾ 2 ਮਹੀਨੇ ਇੰਸ਼ੋਰੈਂਸ ਕਟਵਾ ਦੋਗੇ? ਕਟਵਾ ਸਕਦਾ ਤਾਂ ਟਾਇਰ ਜਾ ਕੇ 45 ਪਵਾਈਏ ਸਾਡੇ ਡਰਾਈਵਰ ਵਿਚਾਰੇ ਕਿਆ ਕਰਨਗੇ? ਕਿਤੇ ਆਪਾਂ ਨਵੇਂ ਟਾਇਰ ਪਵਾਉਂਦੇ ਸੀ, ਅੱਜ ਅਸੀਂ ਜਾ ਕੇ ਉੱਥੇ 45 ਜੋ ਟਾਇਰ ਪੁੱਛਦੇ ਮੈਂ, ਵੀਰੇ ਪੁਰਾਣੇ ਟਾਇਰ ਦੇ ਦੇ ਯਾਰ ਸਾਨੂੰ। ਉਹ ਵੀ ਅੱਗੋਂ ਕਹਿੰਦਾ 2000 ਰੁਪਏ ਚਾਰ ਟਾਇਰ ਨੇ ਵੀਰੇ। ਤੇ ਉਹ ਟਾਇਰ ਕਿੰਨੇ ਚਿਰ ਚੱਲਦੇ ਨੇ? ਇੱਕ ਮਹੀਨਾ ਚੱਲਦੇ ਨੇ ਜੀ। ਉਹ ਚਾਈਨਾ ਦੇ ਟਾਇਰ ਹੁੰਦੇ ਨੇ, ਪਾਲਿਸ਼ ਕਰਕੇ ਲਗਾਏ ਹੁੰਦੇ ਨੇ, ਸਾਨੂੰ ਕੀ ਪਤਾ ਕਿਹੜੇ ਹੈ ਕਿਹੜੇ ਨਹੀਂ। ਜੋ ਚਲਾਉਂਦੇ ਆ ਗੱਡੀ ਫਟ ਜਾਂਦਾ ਟਾਇਰ।
ਮੈਂ ਵਿਦ ਐਵੀਡੈਂਸ ਦੱਸ ਦਿੰਦਾ ਤੁਹਾਨੂੰ ਇੱਕ ਸਾਫ਼ ਜੀ ਗੱਲ। ਬਾਈਕ ਵਾਲੇ ਕੀ ਕਰਦੇ ਜੀ? ਦਿਨੇ ਉਹ ਜੌਬ ਕਰਦੇ ਆ, ਠੀਕ ਹੈ ਜੀ, 8 ਘੰਟੇ ਦੀ ਜੌਬ ਕਰ ਲਈ। ਟਾਈਮ ਜਿਹੜਾ ਸਾਡਾ ਕੰਮ ਦਾ ਹੈ ਨਾ ਜੀ, ਉਹ ਸਵੇਰੇ 6 ਤੋਂ 10 ਹੈ, ਸ਼ਾਮ ਨੂੰ 6 ਤੋਂ 10 ਹੈ। ਉਹ 6 ਤੋਂ 10 ਵਜੇ ਆ ਜਾਂਦੇ ਜੀ ਬਾਈਕ ਚੱਕ ਕੇ ਕੰਮ ਤੇ। ਪਾਰਟ ਟਾਈਮ ਦਾ ਜੀ ਕੰਮ ਆ। ਤੁਸੀਂ ਸਾਡੇ ਕਿਸੇ ਬੰਦੇ ਦੀ ਫੁੱਲ ਟਾਈਮ ਕਰਦਾ, ਕਾਰ ਵਾਲਾ ਫੁੱਲ ਟਾਈਮ ਇਸੇ ਤੇ ਹੀ ਹੈ, ਉਹਨੇ ਪੈਸੇਂਜਰ ਹੀ ਢੋਣੇ ਆ, ਉਹ ਪੂਰੇ ਦਿਨ 'ਚ 1000 ਰੁਪਏ ਦਾ ਕੰਮ ਨਹੀਂ ਕਰਦਾ। ਤੇ ਪਾਰਟ ਟਾਈਮ ਕੰਮ ਕਰਨ ਵਾਲੇ ਦਾ ਕੰਮ 2000 ਰੁਪਏ ਦਾ, ਬਾਈਕ ਵਾਲੇ ਦਾ 9 ਰੁਪਏ ਕਿਲੋਮੀਟਰ, ਜਿਹਦੀ ਬਾਈਕ ਦਾ 1 ਕਿਲੋਮੀਟਰ ਤੇ 60 ਦੀ ਐਵਰੇਜ ਦਿੰਦੀ ਹੈ, 60 ਦੀ ਐਵਰੇਜ ਦਿੰਦੀ ਹੈ, ਸਾਡੀ 15 ਦੀ ਐਵਰੇਜ ਦਿੰਦੀ ਹੈ।
ਆਇਓ ਆਇਓ, ਲਾ ਕੇ ਗੱਡੀ ਆਇਓ, ਇੱਥੇ ਆਇਓ,
ਤੇ ਪ੍ਰਸ਼ਾਸਨ ਸਾਨੂੰ ਕਹਿੰਦਾ ਅਸੀਂ ਜੀ ਨਹੀਂ ਠੀਕ ਹੈ ਜੀ, ਇਹ ਤਾਂ ਬਾਈਕਾਂ ਚੱਲਣਗੀਆਂ, ਇਹ ਤਾਂ ਲੋਕਾਂ ਨੂੰ ਸਹੂਲਤ ਹੈ।
ਲਾਇਓ ਵੀਰੇ ਗੱਡੀ।
ਤੁਸੀਂ ਮੈਨੂੰ ਇਹ ਦੱਸੋ ਜੀ, ਇੱਕ ਬਾਈਕ ਵਾਲੇ ਤੇ ਇੱਕ ਗੱਡੀ ਵਾਲੇ ਦੇ ਵਿੱਚ 30 ਰੁਪਏ ਦਾ ਅੰਤਰ ਆ ਰਿਹਾ ਹੈ ਰਾਈਡ ਦੇ ਵਿੱਚ, 30 ਰੁਪਏ ਤੋਂ ਵੱਧ ਨਹੀਂ ਹੈ ਰਾਈਡ। ਇੱਕ ਕਸਟਮਰ, ਮੈਂ ਮੰਨ ਲਓ ਕਸਟਮਰ ਹੈ, ਮੈਂ ਰੋਜ਼ ਬਾਈਕ ਤੇ ਹੀ ਜਾ ਰਿਹਾ ਜੀ, ਮੈਂ ਗੱਡੀ ਛੱਡਤੀ, ਮੈਂ ਪੂਰੇ ਸਾਲ ਦੇ ਵਿੱਚ 5000 ਰੁਪਏ ਬਚਾ ਲੂੰਗਾ, 8 ਬਚਾ ਲੂੰਗਾ। ਚਲੋ ਜੀ, ਜਿਸ ਦਿਨ ਉਹ ਬਾਈਕ ਤਿਲਕ ਗਈ ਤੇ ਮੇਰੇ ਪੈਰ ਤੇ ਇੰਜਰੀ ਹੋ ਗਈ, ਕਿੰਨੇ ਪੈਸਿਆਂ ਦੇ ਕਿੰਨੇ ਨੁਕਸਾਨ ਹੋਊਗਾ ਜੀ? ਔਰ ਉਹ 'ਚ ਸਾਡੀ ਧੀ ਭੈਣ ਹੋਵੇ ਕੋਈ ਜਿਹੜੀ ਹਜੇ ਅਨਮੈਰਿਡ ਹੋਵੇ, ਜੇ ਉਹਦਾ ਕੋਈ ਅੰਗ ਪੈਰ ਟੇਢਾ ਮੇਢਾ ਹੋ ਗਿਆ ਜੀ, ਫਿਰ ਉਹਦਾ ਨੁਕਸਾਨ ਹੋ ਸਕਦਾ ਪੈਸਿਆਂ ਨਾਲ। ਸਾਡੀ ਇੱਕ ਪੰਚਕੂਲੇ ਸਾਡੀ ਭੈਣ ਸੀਗੀ ਜੀ, ਉਹ ਕਨਸੀਵ ਕੀਤਾ ਹੋਇਆ ਸੀਗਾ, ਉਹਦੇ ਹਸਬੈਂਡ ਨੇ ਉਹਨੂੰ ਬਾਈਕ ਬੁੱਕ ਕਰਤੀ। ਬਾਰਿਸ਼ ਪੈ ਰਹੀ ਸੀ, ਪਾਣੀ ਖੜਾ ਸੀ ਖੱਡੇ 'ਚ, ਉਹ ਖੱਡੇ 'ਚ ਵੱਜਾ ਮੋਟਰਸਾਈਕਲ, ਉਹ ਗਿਰੀ ਤੇ ਉਹ ਮਿਸਕੈਰੇਜ ਹੋ ਗਿਆ ਜੀ। ਉਹ ਅੱਜ ਵੀ ਚਪੇੜੇ ਮਾਰਦਾ ਜੀ ਆਪਣੇ ਮੂੰਹ ਤੇ। ਕਿੰਨੇ ਰੁਪਏ ਪਿੱਛੇ? 20 ਰੁਪਏ ਪਿੱਛੇ। ਤੇ ਮੈਂ ਪਬਲਿਕ ਨੂੰ ਵੀ ਕਹਿੰਦਾ, ਸੇਫਟੀ ਤਾਂ ਯੂਜ਼ ਕਰੋ ਆਪਦੀ। ਤੁਸੀਂ 10-20 ਰੁਪਏ ਦੇ ਵਿੱਚ ਸਾਡੀਆਂ ਭੈਣਾਂ ਚਾਹੇ ਇੱਥੇ ਪੜ੍ਹ ਰਹੀਆਂ ਨੇ, ਪੀਜੀ ਰਹਿ ਰਹੀਆਂ ਨੇ, ਯੂਜ਼ ਕਰ ਰਹੀਆਂ ਨੇ। ਤੁਸੀਂ ਸਾਡੀ ਗੱਡੀ ਨਹੀਂ ਲੈਣੀ, ਕੋਈ ਇਸ਼ੂ ਨਹੀਂ ਹੈ, ਤੁਸੀਂ ਆਟੋ ਲੈ ਲਓ, ਈ ਰਿਕਸ਼ਾ ਲੈ ਲਓ, ਸੇਫ ਤਾਂ ਹੋ।
99% ਹੀ ਪਬਲਿਕ CAB ਦੇ ਥਰੂ ਚੱਲਦੀ ਹੈ ਜੀ, 99% ਪਬਲਿਕ CAB ਦੇ ਥਰੂ ਚੱਲਦੀ ਹੈ। ਅਸੀਂ ਪਬਲਿਕ ਬਾਰੇ ਸੋਚਦੇ ਹਾਂ, ਪਬਲਿਕ ਸਾਡੇ ਬਾਰੇ ਨਹੀਂ ਸੋਚ ਸਕਦੀ।
ਅਸੀਂ ਵੀ ਤਾਂ ਦੇਸ਼ ਦੇ ਨਾਗਰਿਕ ਹੈ ਜੀ, ਸਾਡੇ ਡਰਾਈਵਰ ਦਾ ਵੀ ਬੱਚੇ ਹੈ, ਅਸੀਂ ਵੀ ਪਾਲਨੇ ਆ।
ਅਸੀਂ ਤਾਂ ਸਾਰਾ ਕੁਝ ਕਰਦੇ ਆ ਨਾ।
ਕਿੱਥੋਂ ਪਾਲੀਏ, ਕਿਸ ਤਰੀਕੇ ਨਾਲ ਪਾਲੀਏ? ਕੋਈ ਵੇ ਤਾਂ ਦੱਸਣ ਵੀ ਹਾਂ ਤੁਸੀਂ ਆਹ ਕੰਮ ਕਰੋਗੇ। 50 ਰੁਪਏ ਦੀ ਰਾਈਡ 'ਚ ਕਸਟਮਰ ਕਹਿ ਰਿਹਾ, ਕਹਿੰਦਾ यार हम तो खुद कह रहे हैं भी 50 रुपए की साइड पे शायद आपको 100 रुपये इंसेंटिव भी मिलता होगा, तो उनको पता ही नहीं 50 में 25 मिल रहे हैं हमें, 19 मिल रहे हैं हमें। तो कस्टमर देने को तैयार है जी, पर हमें मिल नहीं रहा। और हमारा ड्राइवर भी बेचारा इतना भोला भाला है जी, उसको पता ही नहीं कैसे लेने हैं पैसे।
ਫਿਰ ਮੈਡਮ ਸਾਡੀ ਕੋਈ ਸੇਫਟੀ ਨਹੀਂ ਹੈਗੀ। ਇੱਕ ਤੁਸੀਂ ਅਕਾਊਂਟ ਉਬਰ ਦਾ ਬਣਾ ਲਿਆ, ਕਿੰਦੇ ਤੇ ਬਣਾਇਆ ਅਕਾਊਂਟ? ਕੋਈ PAN card, Aadhaar card, vote card ਕੁਛ ਨਹੀਂ ਲੱਗਾ ਨਾ, ਕੱਲਾ ਮੋਬਾਈਲ ਨੰਬਰ। ਸਾਡਾ ਕਿਹਨੇ ਲੱਗਦਾ? ਪੁਲਿਸ ਵੈਰੀਫਿਕੇਸ਼ਨ, ਡਰਾਈਵਿੰਗ ਲਾਇਸੈਂਸ, ਸਭ ਕੁਝ ਲੱਗ ਗਿਆ ਜੀ। PAN card, Aadhaar card, licence, ਜੋ ਵੀ ਸਭ ਕੁਝ ਲੱਗ ਗਿਆ। ਅਸੀਂ ਤੁਹਾਨੂੰ ਪ੍ਰਪੋਜ਼ ਕਰੋ ਕਿ ਮੈਂ ਤੁਹਾਨੂੰ ਡ੍ਰੌਪ ਕਰਨ ਚਲਾ ਗਿਆ ਰਾਤ ਨੂੰ 11 ਵਜੇ, ਤੁਹਾਨੂੰ 11 ਵਜੇ ਘਰੇ ਮੈਂ ਡ੍ਰੌਪ ਕਰਤਾ, ਮੈਂ 20 ਕਿਲੋਮੀਟਰ ਤੁਹਾਨੂੰ ਡ੍ਰੌਪ ਕਰਨ ਚਲਾ ਗਿਆ।
ਤੁਹਾਨੂੰ ਤਾਂ ਡ੍ਰੌਪ ਕਰਤਾ, ਤੁਹਾਡੀ ਸੇਫਟੀ ਨਾਲ ਤੁਹਾਨੂੰ ਡ੍ਰੌਪ ਕਰਤਾ ਜੀ, ਤੁਹਾਨੂੰ ਘਰੇ ਬਿਠਾਏ ਆਰਾਮ ਨਾਲ। ਸਾਡੀ ਸੇਫਟੀ ਕੀ ਹੈ? ਤੁਸੀਂ ਤਾਂ ਮੈਨੂੰ ਫੋਨ ਕਰਕੇ ਨਹੀਂ ਪੁੱਛਣਾ ਵੀਰੇ ਤੁਸੀਂ ਪਹੁੰਚ ਗਏ ਜਾਂ ਨਹੀਂ ਪਹੁੰਚੇ। ਰਸਤੇ ਵਿੱਚ ਇਹੋ ਜਿਹਾ ਮਾਹੌਲ ਹੋਇਆ ਪਿਆ, ਗੱਡੀਆਂ ਖੋਹ ਲੈਂਦੇ ਨੇ, ਚੋਰੀ ਕਰ ਲੈਂਦੇ ਨੇ, ਡਾਂਗਾ ਵਾਰਦੇ ਨੇ, ਅਸੀਂ ਕਿੱਥੇ ਜਾਵਾਂਗੇ ਦੱਸੋ ਤੁਸੀਂ ਕੀ ਕਰਾਂਗੇ?
ਇਹ ਮੋਹਾਲੀ ਦੇ ਵਿੱਚ 70 ਸੈਕਟਰ, 79 ਸੈਕਟਰ, 125 ਸੈਕਟਰ ਜਿਹੜੇ ਅੱਜ ਵੀ ਵਰਾਨੇ ਹੈ, ਨਵੇਂ ਨਵੇਂ ਡਿਵੈਲਪ ਹੋ ਰਹੇ ਹੈ, ਉਹਨਾਂ ਸੈਕਟਰਾਂ ਦੇ ਵਿੱਚ ਸਾਡੇ ਜਿਹੜੇ ਡਰਾਈਵਰ ਆ ਉਹਨਾਂ ਨੂੰ ਰੱਸੀਆਂ ਪਾਈਆਂ ਗਈਆਂ। ਰਾਤ ਨੂੰ ਉਹਨਾਂ ਦੇ ਵਿੱਚ ਸਵਾਰੀ ਬਣ ਕੇ ਬਹਿ ਜਾਂਦੇ। ਸਵਾਰੀ ਤਾਂ ਸਵਾਰੀ ਹੈ ਨਾ ਜੀ, ਸਾਨੂੰ ਕੀ ਪਤਾ ਉਹ ਕੀ ਹੈ, ਪਿੱਛੇ ਦੇਖਿਆ ਨਹੀਂ ਜਾਂਦਾ ਜੀ। ਕਦੀ ਉਹ ਬੰਦੂਕ ਲਾ ਲੈਂਦੇ ਆ, ਕਦੀ ਉਹ ਕੁਛ ਲਾ ਲੈਂਦੇ ਆ, ਪੈਸੇ ਵੀ ਲੈ ਜਾਂਦੇ ਆ। ਠੀਕ ਹੈ ਜੀ, ਉਹ ਵਾਰਦਾਤਾਂ ਤੁਸੀਂ ਦੇਖ ਲਓ, ਕੰਪਲੇਂਟਾਂ ਦਰਜ ਆ ਸਾਡੀਆਂ ਉੱਥੇ। ਤੇ ਕੋਈ ਨਹੀਂ, ਉਹ ਜਿਹੜਾ ਨੰਬਰ ਆਂਦਾ, ਉਹ ਨੰਬਰ ਕਹਿੰਦੇ ਜੀ ਇਹ ਮਿਸਪਲੇਸ ਹੈ। ਉਹ ਨੰਬਰ ਤੇ ਕੋਈ ਵੈਰੀਫਿਕੇਸ਼ਨ ਹੀ ਨਹੀਂ ਹੁੰਦੀ, ਕੋਈ ਡਿਟੇਲ ਨਹੀਂ ਨਿਕਲਦੀ, ਨਾ ਆਧਾਰ ਕਾਰਡ ਲਿੰਕ ਹੈ, ਨਾ ਪੈਨ ਕਾਰਡ ਲਿੰਕ ਹੈ, ਕੋਈ ਮਤਲਬ ਨਹੀਂ। ਇੱਕ ਸਾਡਾ ਇਨ ਡਰਾਈਵਰ ਦੇ ਕੇਸ ਹੈ ਜੀ, ਐਸਐਸਪੀ ਮੋਹਾਲੀ, ਐਸਐਸਪੀ ਚੰਡੀਗੜ੍ਹ, ਮੇਰੇ ਕੰਨੀਓ ਦਰਖਾਸਤ ਦਿੱਤੀ ਹੋਈ ਹੈ ਇਨ ਡਰਾਈਵਰ ਦੇ ਖਿਲਾਫ। ਉਹ 'ਚ ਕੀ ਹੈ ਜੀ, ਮੇਰੀ ਗੱਡੀ ਦਾ ਨੰਬਰ ਹੈ PB01। ਇੱਕ ਬੰਦੇ ਨੇ ਆਈਡੀ ਬਣਾ ਲਈ ਮੇਰੇ ਨਾਂ ਤੇ ਫੇਕ, ਮੇਰੀ ਗੱਡੀ ਦੇ ਨੰਬਰ ਪੇਪਰ ਲਾਤੇ ਜੀ, ਫੋਟੋ ਖਿੱਚ ਕੇ ਲਾਤੀ ਔਰ ਉਹਦੇ ਚੱਲ ਰਹੀ ਹੈ ਵਾਈਟ ਪਲੇਟ। ਕਿਸੇ ਕਸਟਮਰ ਨੇ ਜਿਹੜਾ ਆਪਣਾ ਸਕੋਰ ਹੈ ਜੀ 26 ਸੈਕਟਰ, ਉੱਥੇ ਜਾਣਾ ਸੀ ਉਹਨਾਂ ਨੇ ਆਪਣੀ ਫਰੈਂਡ ਦੇ ਨਾਲ, ਉਹ ਜਾ ਰਿਹਾ ਸੀ 26 ਸੈਕਟਰ ਤੋਂ ਜੀਰਕਪੁਰ ਤੋਂ, ਮੇਰੇ ਨਾਲ ਬੈਠ ਗਏ, ਉਹਦੇ ਨਾਲ ਬੈਠ ਗਿਆ ਉਹ, ਉਹਨਾਂ ਬੈਠਿਆ ਜੀ ਤੇ ਉਹਨਾਂ ਨੇ ਉੱਥੇ ਲਾਤਾ। ਉਹਦੇ ਨਾਲ ਐਪਲ ਦਾ ਫੋਨ ਰਹਿ ਗਿਆ ਜੀ ਉਹਦੇ ਵਿੱਚ। ਉਹ ਫੋਨ ਕਰ ਰਿਹਾ ਕਸਟਮਰ ਕੇਅਰ ਤੇ, ਕੁਝ ਮਿਲ ਹੀ ਨਹੀਂ ਰਿਹਾ। 6 ਵਜੇ ਤੋਂ ਬਾਅਦ ਕਸਟਮਰ ਕੇਅਰ ਬੰਦ ਹੋ ਜਾਂਦੇ ਸਾਰੀਆਂ ਐਪਲੀਕੇਸ਼ਨਾਂ ਦੇ, ਤੇ ਕਿੱਥੇ ਕਾਲ ਕਰਨੀ ਹੈ ਕਿਸੇ ਨੇ? ਫਿਰ ਉਹ ਚਲਾ 26 ਦੇ ਥਾਣੇ ਚਲਾ ਗਿਆ ਜੀ, ਉਹਨੇ ਕੰਪਲੇਂਟ ਦਰਜ ਕਰਾਤੀ। ਹੁਣ ਜਿਹੜੀ ਉਹਦੀ ਆਈਡੀ ਬੁੱਕ ਸੀ, ਉਹਦਾ ਨੰਬਰ ਮੇਰਾ ਸੀ, ਪੁਲਿਸ ਵਾਲੇ ਮੈਨੂੰ ਸੱਦ ਲੈਂਦੇ ਆ ਕਿ ਲਿਆ ਵੀ ਤੂੰ ਫੋਨ ਚੱਕਿਆ, ਇਹਦਾ ਫੋਨ ਦੇ ਇਹਦਾ ਵਾਪਸ। ਮੈਂ ਕਹਿੰਦਾ ਜੀ ਮੈਂ ਤਾਂ ਰਾਤ ਨੂੰ ਗੱਡੀ ਨਹੀਂ ਚਲਾਉਂਦਾ। ਕਹਿੰਦੇ ਮੰਨਿਆ ਨਹੀਂ ਜੀ, ਮੈਨੂੰ ਟੌਰਚਰ ਕੀਤਾ 2 ਦਿਨ। ਟੌਰਚਰ ਕਰਨ ਤੋਂ ਬਾਅਦ ਜੀ ਹੁਣ ਮੇਰੀ ਗੱਲ ਸੁਣੋ ਜੀ, ਅਸੀਂ ਜਦੋਂ ਉਹਨੂੰ ਬੁਲਾਇਆ ਕਸਟਮਰ ਨੂੰ ਵੀ ਇਹ ਪ੍ਰਧਾਨ ਜੀ ਸੀਗੇ ਜਾਂ ਕੋਈ ਬੰਦਾ ਸੀਗਾ ਇਹ, ਉਹ ਕਹਿੰਦੇ ਨਹੀਂ ਜੀ ਉਹ ਤਾਂ ਹਿੰਦੂ ਸੀ, ਉਹਨੇ ਕੈਪ ਪਾਈ ਹੋਈ ਸੀ, ਇਹ ਸਰਦਾਰ ਜੀ ਨਹੀਂ ਸੀਗੇ। ਫਿਰ ਗੱਡੀ ਮੰਗਵਾਈ, ਉਹ ਕਹਿੰਦੇ ਨਹੀਂ ਜੀ ਇਹ ਤਾਂ ਡਿਜ਼ਾਇਰ ਸੀਗੀ ਜਿਹੜੀ ਆਈ ਸੀ ਜੀ, ਇਹਨਾਂ ਦੀ ਗੱਡੀ ਤਾਂ ਹੋਰ ਹੈ ਜੀ। ਤੇ ਉਹ ਵਾਈਟ ਪਲੇਟ ਸੀਗੀ, ਤੇ ਵਾਈਟ ਪਲੇਟ ਗੱਡੀ ਇਹਦੇ 'ਚ ਚੱਲੀ ਜਾਂਦੀ ਹੈ ਸ਼ਰੇਆਮ, ਤੇ ਕੋਈ ਐਕਸ਼ਨ ਨਹੀਂ। ਤੇ ਪ੍ਰਸ਼ਾਸਨ ਜਦੋਂ ਇਹਨਾਂ ਕੰਪਨੀ ਨੂੰ ਲਾਇਸੈਂਸ ਦਿੰਦਾ, ਕਿਸ ਆਧਾਰ ਤੇ ਦਿੰਦਾ, ਕਿਹੜੀ ਵੈਰੀਫਿਕੇਸ਼ਨ ਕਰਦਾ, ਕਿਹੜੇ ਆਫਿਸ ਦੇਖਦਾ, ਕੁਛ ਨਹੀਂ ਪਤਾ ਜੀ। ਜੇ ਵੱਧ ਤੋਂ ਵੱਧ ਅਸੀਂ ਗੱਲ ਕਰਦੇ ਹਾਂ, ਦਿਖਾਉਂਦੇ ਹਾਂ, ਭੇਜਦੇ ਹਾਂ, ਕੋਈ ਐਵੀਡੈਂਸ ਦਿੰਦੇ ਹਾਂ, ਤੇ ਕਹਿੰਦੇ ਹਾਂ ਐ ਕਰੋ ਕਰੋ, ਤੁਸੀਂ ਸਾਨੂੰ ਫੋਨ ਕਰਕੇ ਬੁਲਾ ਲਓ, ਅਸੀਂ ਚਲਾਨ ਕਟਾ ਦਾਂਗੇ। ਤੁਸੀਂ ਜਿਹੜੀ ਕੰਪਨੀ ਦੇ ਖਿਲਾਫ ਚਲਾਨ ਹੋਣਾ ਹੈ, ਉਹਦੇ ਤੇ ਕਾਰਵਾਈ ਹੋਣੀ ਹੈ। ਅਸੀਂ ਬਾਈਕ ਵਾਲਾ ਦਾ ਚਲਾਨ ਨਹੀਂ ਕਰਾ ਰਹੇ, ਅਸੀਂ ਕਹਿੰਦੇ ਹਾਂ ਰੈਪਿਡੋ ਕੰਪਨੀ ਤੇ ਐਕਸ਼ਨ ਲਓ, ਓਲਾ ਤੇ ਐਕਸ਼ਨ ਲਓ, ਉਬਰ ਤੇ ਐਕਸ਼ਨ ਲਓ, ਤਾਂ ਜੋ ਉਹਨਾਂ ਕੰਪਨੀਆਂ ਨੂੰ ਨੱਥ ਪਾਈ ਜਾਵੇ। ਤੁਸੀਂ ਉਹਨਾਂ ਨੂੰ ਕੁਝ ਕਹਿ ਨਹੀਂ ਰਹੇ, ਕਿਉਂ? ਉਹ ਚੰਦਾ ਦੇ ਰਹੀ ਹੈ ਤਾਂ ਕਰਕੇ। ਅਸੀਂ ਡਰਾਈਵਰ ਕੁਝ ਨਹੀਂ ਦੇ ਰਹੇ, ਅਸੀਂ ਵੀ ਤਾਂ ਸਰਕਾਰ ਨੂੰ ਟੈਕਸ ਦੇ ਰਹੇ ਹਾਂ, GST ਦੇ ਰਹੇ ਹਾਂ, ਸਾਡਾ ਖੂਨ ਚੂਸ ਰਹੇ ਹਾਂ, ਹਰ CNG 'ਚ ਵੀ ਟੈਕਸ ਦੇ ਰਹੇ ਹਾਂ। ਜਦੋਂ ਅਸੀਂ ਸਰ ਗੱਡੀ ਲਈ ਸੀ 39 ਰੁਪਏ CNG ਸੀਗੀ, ਸਾਡਾ ਰੇਟ ਸੀਗਾ 25 ਰੁਪਏ, CNG ਹੋ ਗਈ 90 ਰੁਪਏ, ਸਾਡਾ ਰੇਟ ਹੋ ਗਿਆ 10 ਰੁਪਏ। ਇਹ ਕਿੱਥੋਂ ਦਾ ਇਨਸਾਫ ਹੈ?
ਆਮ ਲੋਕ ਇਹ ਗੱਲਾਂ ਤੋਂ ਬਹੁਤ ਅਣਜਾਣ ਆ ਨਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਬਿਲਕੁਲ ਨਹੀਂ ਜਾਣੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ, ਦੇਖੋ ਜੇ ਕੋਈ ਬੰਦਾ ਕਹਿੰਦਾ ਜੀ, ਸਾਡੇ ਨਾ ਕਈ ਬੰਦੇ ਮੈਂ ਦੇਖੇ ਆ ਵੀਡੀਓ ਬਣਾਉਂਦੇ ਆ ਕਿ ਜੀ ਲੱਖਾਂ ਰੁਪਏ ਦਾ ਕੰਮ ਹੈ ਜੀ, ਇੱਥੇ ਲੋਕਲ ਚੰਡੀਗੜ੍ਹ ਆਓ, ਗੱਡੀ ਲਓ, ਟੈਕਸੀ ਪਾਓ ਤੇ ਲੱਖਾਂ ਰੁਪਏ ਦਾ ਕੰਮ। ਮੈਂ ਕਹਿ ਰਿਹਾ ਜੀ, ਜਿਹੜਾ ਭਰਾ ਇਹ ਗੱਲ ਕਹਿਣਾ ਚਾਹੁੰਦਾ, ਕੋਈ ਵੀ ਨਵਾਂ ਡਰਾਈਵਰ ਗੱਡੀ ਪਾ ਰਿਹਾ, ਵੀਰੇ ਨਾ ਪਾਓ, ਰਿਕਸ਼ੇ ਪਾ ਲਓ, ਈ ਰਿਕਸ਼ੇ 350 ਰੁਪਏ ਕਿਰਾਇਆ, ਤਿੰਨ ਪਾ ਲਓਗੇ 3 ਲੱਖ ਰੁਪਏ ਦੇ ਵਿੱਚ, ਸ਼ਾਮ ਨੂੰ ਘਰੇ ਬੈਠੇ ਰਾਤ ਨੂੰ ਚਾਰਜ ਲਾਉਣੇ ਆ। ਇਹਦੇ 'ਚ ਜਿਹੜੇ ਕਿਸੇ ਬੰਦੇ ਨੂੰ ਭਰਮ ਹੈ, ਉਹ ਗੱਡੀ ਲੈ ਲੇ ਸਾਡੇ ਤੋਂ ਤੇ 4 ਦਿਨ ਨਹੀਂ ਮਹੀਨਾ ਚਲਾ ਕੇ ਦੇਖ ਲੈ ਉਹਨੂੰ ਬਚਦਾ ਕੀ ਹੈ। ਕਿਸ਼ਤ ਵੀ ਨਿਕਲ ਜੇ ਤਾਂ ਕਹਿ ਦਿਓ।
ਤੇ ਜਿਹੜੀਆਂ ਕੰਪਨੀਆਂ ਦੀ ਗੱਲ ਹੈ ਜੀ, ਉਹ 2019 ਤੋਂ ਪਹਿਲਾਂ ਓਲਾ ਦੀਆਂ ਆਪਦੀਆਂ ਗੱਡੀਆਂ ਇੱਥੇ ਸੀਗੀਆਂ, ਡਰਾਈਵਰ ਆਪਦੇ ਸੀ, ਲੀਜ਼ ਤੇ ਵੀ ਦਿੱਤੀਆਂ ਹੋਈਆਂ ਸੀ, ਊਬਰ ਨੇ ਵੀ ਦਿੱਤੀਆਂ ਹੋਈਆਂ ਸੀ। 2019 'ਚ ਇਹਨਾਂ ਨੇ ਆਫਿਸ ਵੀ ਬੰਦ ਕਰਤੇ, ਕੰਪਨੀਆਂ ਨੇ ਗੱਡੀਆਂ ਵੀ ਵਾਪਸ ਲੈ ਲਈਆਂ ਜੀ। ਹੁਣ ਸਾਡੀ ਗੱਡੀ ਹੈ, ਸਾਡੀ ਸਾਰਾ ਕੁਝ ਸਾਡਾ ਹੈ ਜੀ, ਟੈਕਸ ਵੀ ਸਾਡਾ, ਰੇਟ ਵੀ ਸਾਡਾ, ਟੈਕਸ। ਉਹ ਕੀ ਕਰਦੀ ਹੈ ਜੀ, 25 ਤੋਂ ਸਿੱਧਾ 10 ਰੁਪਏ ਤੇ ਲਿਆਏ ਤੇ ਸਾਡੇ ਮਜਬੂਰ ਵਿਚਾਰੇ ਡਰਾਈਵਰ ਭੋਲੇ ਭਾਲੇ ਚਲਾਈ ਜਾਂਦੇ ਆ ਜੀ। ਜਿਹਨੂੰ ਪਤਾ ਲੱਗ ਰਿਹਾ ਉਹ ਖੜਾ ਰਿਹਾ ਜਾਂ ਉਹ ਵੇਚ ਰਿਹਾ ਜਾਂ ਆਪਾਂ ਬੈਂਕ ਵਾਲੇ ਚੱਕ ਕੇ ਲੈ ਕੇ ਜਾ ਰਹੇ ਆ। ਤੇ ਪ੍ਰਸ਼ਾਸਨ ਨੂੰ, ਕੰਪਨੀ ਨੂੰ ਅਪੀਲ ਕਰਦੇ ਆ ਕਿ ਸਾਡਾ ਸੋਚ ਲਓ। ਧੰਨਵਾਦ ਜੀ।
ਇੱਥੇ ਡਰਾਈਵਰ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅਪੀਲ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਸਾਡੀਆਂ ਮੰਗਾਂ ਮੰਨੀਆਂ ਜਾਣ। ਇਹਨਾਂ ਦਾ ਕਹਿਣਾ ਹੈ ਕਿ 1 ਕਿਲੋਮੀਟਰ ਦੇ ਹਿਸਾਬ ਨਾਲ ਅਸੀਂ 25 ਰੁਪਏ ਲਵਾਂਗੇ ਤੇ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਝਟਕਾ ਲੱਗ ਸਕਦਾ, ਪਰ ਇਹਨਾਂ ਦੇ ਵੱਲੋਂ ਪ੍ਰਸ਼ਾਸਨ ਤੇ ਆਮ ਲੋਕਾਂ ਨੂੰ ਸਾਥ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਇੱਥੇ ਮੈਨੂੰ ਤੇ ਮੇਰੇ ਕੈਮਰਾਮੈਨ ਨਿਤਿਨ ਨੂੰ ਦਿਓ ਇਜਾਜ਼ਤ। ਧੰਨਵਾਦ।